ਕੋਈ ਕਿਸਾਨ ਜਿਹੜਾ ਕਾਂਗਰਸ ਦੇ ਆਗੂ ਰਾਹੁਲ ਗਾਂਧੀ, ਜਿਹੜੇ ਸਦਨ 'ਚ ਵਿਰੋਧੀ ਧਿਰ ਦੇ ਆਗੂ ਵੀ ਆ, ਉਹਨਾਂ ਨੂੰ ਮਿਲਿਆ ਜਾ ਕੇ, ਤੇ ਸੁਪਰੀਮ ਕੋਰਟ ਦੇ ਅੰਦਰ ਵੀ ਜਿਹੜਾ ਕਿਸਾਨਾਂ ਦੇ ਮੁੱਦੇ ਤੇ ਆਵਾਜ਼ ਬੁਲੰਦ ਹੋਈ ਆ। ਕਿਸਾਨਾਂ ਨੇ ਪਾਰਲੀਮੈਂਟ ਮੈਂਬਰਾਂ ਨੂੰ ਜਾ ਕੇ ਆਪਣੇ ਮੈਮੋਰੰਡਮ, ਯਾਦ ਪੱਤਰ ਵੀ ਦਿੱਤੇ ਆ।
ਵਪਾਰੀ, ਮੁਲਾਜ਼ਮ, ਸਨਅਤਕਾਰ ਜਾਂ ਕੋਈ ਵੀ ਵਰਗ ਹੋਵੇ, ਉਹਨਾਂ ਨੂੰ ਵਿਰੋਧੀ ਧਿਰ ਦਾ ਸਹਾਰਾ ਲੈਣਾ ਪੈਂਦਾ। ਇਹ ਨਾ ਸਿਰਫ ਡੈਮੋਕ੍ਰੇਸੀ ਦੇ ਵਿੱਚ ਬਲਕਿ ਅਸੀਂ ਹਮੇਸ਼ਾ ਤੋਂ ਇਹ ਹੁੰਦਾ ਆਇਆ ਦੇਖਦੇ ਰਹੇ ਹਾਂ। ਸਾਡੀ ਇਕਨੋਮੀ ਜਿਹੜੀ ਹੈ ਉਹ ਵੀ ਐਗਰੀਕਲਚਰ ਬੇਸਡ ਹੈ, ਤੇ ਫਿਰ ਅਸੀਂ ਜਿਹੜੇ ਕਿਸਾਨ ਵਰਗ ਦੇ ਹੱਕਾਂ ਤੇ ਹਿੱਤਾਂ ਨੂੰ ਇਗਨੋਰ ਕਰਾਂਗੇ ਨਾ, ਤੇ ਇਹ ਕਿਸੇ ਵੀ ਤਰ੍ਹਾਂ ਨਾ ਸਾਡੀ ਕਿਸੇ ਸਿਆਸੀ ਜਮਾਤ ਲਈ, ਨਾ ਇਸ ਦੇਸ਼ ਲਈ, ਕਿਸੇ ਲਈ ਵੀ ਠੀਕ ਨਹੀਂ ਰਹੇ।
ਜਿਹੜੀ ਗੱਲ ਉਹਨਾਂ ਨੇ ਰੱਖੀ ਹੈ, ਮੈਂ ਉਸ ਗੱਲ ਨਾਲ 100% ਸਹਿਮਤ ਹਾਂ ਕਿ ਕਿਸਾਨੀ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਔਰ ਕਿਸਾਨੀ ਸਾਡੀ ਰੀੜ੍ਹ ਦੀ ਹੱਡੀ ਆ, ਸਾਡੇ ਦੇਸ਼ ਦੇ ਅਰਥਚਾਰੇ ਦੀ ਰੀੜ੍ਹ ਦੀ ਹੱਡੀ। ਹੁਣ ਵਿਸ਼ਲੇਸ਼ਣ ਇਹ ਜ਼ਰੂਰੀ ਆ ਕਿ ਕਿਸਾਨ ਅੰਦੋਲਨ ਨੂੰ ਗੁੰਮਰਾਹ ਕੌਣ ਕਰ ਰਿਹਾ, ਕਿਸਾਨ ਅੰਦੋਲਨ ਨੂੰ ਮਿਸਯੂਟਿਲਾਈਜ਼ ਕੌਣ ਕਰ ਰਿਹਾ। ਉਹ ਪੰਜਾਬ ਦੇ ਕਿਸਾਨ ਥੋੜੀ ਤੈਅ ਕਰਨਗੇ ਕਿ ਬਾਕੀ ਦੇਸ਼ ਦੇ ਕਿਸਾਨਾਂ ਨੂੰ ਬਦੋ ਬਦੀ ਦੇ ਦਿਓ। ਮਤਲਬ ਅਸੀਂ ਤਾਂ ਬਦੋ ਬਦੀ ਦਵਾਉਣਾ, ਜੋ ਵੀ ਦਵਾਉਣਾ, ਸਾਨੂੰ ਜੋ ਮਿਲਦਾ ਅਸੀਂ ਮੰਗਿਆ ਹੀ ਨਹੀਂ। ਤੇ ਇਹ ਤਾਂ ਜਿਹੜੀ ਜਿੱਦ ਹੈ, ਇਸ ਜਿੱਦ ਨੂੰ ਨਹੀਂ ਹੁਣ ਆਪਾਂ ਲੋਕਾਂ ਦੇ ਭਲੇ ਲਈ ਕੰਮ ਕਰਨਾ, ਪੰਜਾਬ ਦੇ ਭਲੇ ਲਈ ਕੰਮ ਕਰਨਾ।
NAZARIYA ਪ੍ਰੋਗਰਾਮ ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ੍ਰੀ ਅਕਾਲ। ਗੱਲ ਕਰਾਂਗੇ ਕਿਸਾਨੀ ਮੁੱਦੇ ਦੀ। ਦੋ ਵੱਡੇ ਅਹਿਮ ਪਹਿਲੂ ਹੈ। ਸੁਪਰੀਮ ਕੋਰਟ, ਦੇਸ਼ ਦੀ ਸਰਵਉੱਚ ਅਦਾਲਤ, ਉਹਦੀ ਟਿੱਪਣੀ ਹੈ, ਚਾਹੇ ਕੇਂਦਰ ਹੋਵੇ ਚਾਹੇ ਕਿਸਾਨ ਹੋਣ, ਕਹਿੰਦੇ ਬਹੁਤ ਵੱਡੀ ਬੇਭਰੋਸਗੀ ਵਾਲੀ ਗੱਲ ਹੈ, ਜਿਹਦੇ ਕਰਕੇ ਮਾਮਲਾ ਸਿਰੇ ਨਹੀਂ ਲੱਗ ਰਿਹਾ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਇਹੋ ਜਿਹੀ ਨਿਰਪੱਖ ਕਮੇਟੀ ਬਣਨੀ ਚਾਹੀਦੀ ਹੈ ਇਸ ਮੁੱਦੇ ਤੇ, ਜਿਹੜੀ ਨਾ ਕੋਈ ਨਾ ਕੋਈ ਠੋਸ ਤਜਵੀਜ਼ਾਂ ਸਾਹਮਣੇ ਲੈ ਕੇ ਆਏ। ਇਹ ਗੱਲ। ਦੂਜਾ, ਪਾਰਲੀਮੈਂਟ ਤੋਂ ਉੱਪਰ ਵੱਡਾ ਸਾਡੇ ਕੋਲ ਕੋਈ ਜਮਹੂਰੀ ਪਲੇਟਫਾਰਮ ਨਹੀਂ। ਪਾਰਲੀਮੈਂਟ ਦੇ ਅੰਦਰ ਵੀ ਕਿਸਾਨਾਂ ਦਾ ਮਾਮਲਾ ਗੂੰਜਿਆ। ਇਹਨਾਂ ਦੋਨਾਂ ਮਾਮਲਿਆਂ ਤੇ ਆਪਾਂ ਮਹਿਮਾਨਾਂ ਤੋਂ ਲਵਾਂਗੇ ਸਵਾਲ, ਜਿਹੜੀ ਮੇਰੀ ਬੇਨਤੀ ਪ੍ਰਵਾਨ ਕਰਕੇ ਸਾਡੇ ਨਾਲ ਬਣੇ ਆ, ਜੁੜੇ ਆ, ਜਿਨ੍ਹਾਂ 'ਚ ਕਾਂਗਰਸ ਪਾਰਟੀ ਦੇ ਜਾਣੇ ਪਹਿਚਾਣੇ ਚਿਹਰੇ ਕੰਵਰ ਹਰਪ੍ਰੀਤ ਸਿੰਘ ਜੀ, ਇਦਾਂ ਹੀ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਜਾਣੇ ਪਛਾਣੇ ਚਿਹਰੇ ਤੇ ਚਿੰਤਕ ਕੁਲਦੀਪ ਸਿੰਘ ਧਾਲੀਵਾਲ। ਦੋਨਾਂ ਹੀ ਮਹਿਮਾਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜੀ ਆਖਦਾ। ਕੰਵਰ ਹਰਪ੍ਰੀਤ ਜੀ, ਪਹਿਲਾ ਸਵਾਲ ਮੈਂ ਤੁਹਾਡੇ ਤੋਂ ਲੈਣ ਲੱਗਿਆ। ਦੇਖੋ, ਕਿਸਾਨ ਜਿਹੜਾ ਕਾਂਗਰਸ ਦੇ ਆਗੂ ਰਾਹੁਲ ਗਾਂਧੀ, ਜਿਹੜੇ ਸਦਨ 'ਚ ਵਿਰੋਧੀ ਧਿਰ ਦੇ ਆਗੂ ਵੀ ਆ, ਉਹਨਾਂ ਨੂੰ ਮਿਲਿਆ ਜਾ ਕੇ, ਤੇ ਸੁਪਰੀਮ ਕੋਰਟ ਦੇ ਅੰਦਰ ਵੀ ਜਿਹੜਾ ਕਿਸਾਨਾਂ ਦੇ ਮੁੱਦੇ ਤੇ ਆਵਾਜ਼ ਬੁਲੰਦ ਹੋਈ ਆ। ਕਿਸਾਨਾਂ ਨੇ ਪਾਰਲੀਮੈਂਟ ਮੈਂਬਰਾਂ ਨੂੰ ਜਾ ਕੇ ਆਪਣੇ ਮੈਮੋਰੰਡਮ, ਯਾਦ ਪੱਤਰ ਵੀ ਦਿੱਤੇ ਆ। ਕਿਵੇਂ ਦੇਖਦੇ ਹੋ ਸਥਿਤੀ ਨੂੰ?
ਵੇਖੋ, ਜਿਹੜੀ ਰਾਜ ਕਰਦਾ ਪਾਰਟੀ ਹੈ ਨਾ ਸਿੱਧੂ ਸਾਹਿਬ, ਜਦੋਂ ਉਹ ਆਪਣੇ ਦੇਸ਼ ਦੇ, ਆਪਣੇ ਮੁਲਕ ਦੇ ਹੱਕਾਂ, ਲੋਕਾਂ ਦੇ ਹੱਕਾਂ ਤੇ ਹਿੱਤਾਂ ਦੇ ਪ੍ਰਤੀ ਅਸੰਵੇਦਨਸ਼ੀਲ ਹੋ ਜੇ ਨਾ, ਤੇ ਫਿਰ ਦੇਖੋ ਇੱਕ ਜ਼ਰੂਰੀ ਹੈ ਕਿ ਚਾਹੇ ਉਹ ਕੋਈ ਵੀ ਵਰਗ ਹੋਵੇ, ਜਾਂ ਕਿਸਾਨ ਜਾਂ ਵਪਾਰੀ, ਮੁਲਾਜ਼ਮ, ਸਨਅਤਕਾਰ ਜਾਂ ਕੋਈ ਵੀ ਵਰਗ ਹੋਵੇ, ਉਹਨਾਂ ਨੂੰ ਵਿਰੋਧੀ ਧਿਰ ਦਾ ਸਹਾਰਾ ਲੈਣਾ ਪੈਂਦਾ। ਇਹ ਨਾ ਸਿਰਫ ਡੈਮੋਕ੍ਰੇਸੀ ਦੇ ਵਿੱਚ ਬਲਕਿ ਅਸੀਂ ਹਮੇਸ਼ਾ ਤੋਂ ਇਹ ਹੁੰਦਾ ਆਇਆ ਦੇਖਦੇ ਰਹੇ ਹਾਂ ਕਿ ਜਿਹੜੀਆਂ ਧਿਰਾਂ ਉਹਨਾਂ ਨੂੰ ਲੱਗਿਆ ਕਿ ਸਾਡੇ ਹੱਕਾਂ ਦੇ ਵਿੱਚ ਸੰਜੀਦਾ ਹੋ ਕੇ ਆਵਾਜ਼ ਚੱਕ ਸਕਦੀਆਂ ਨੇ, ਉਹਨਾਂ ਨੂੰ ਸੰਪਰਕ ਕੀਤਾ ਜਾਂਦਾ ਹੈ ਤੇ ਇਹ ਕੀਤਾ ਵੀ ਜਾਣਾ ਚਾਹੀਦਾ। ਮੇਰੇ ਹਿਸਾਬ ਨਾਲ ਠੀਕ ਹੈ, ਕੋਈ ਗਲਤ ਨਹੀਂ ਹੈ। ਉਹਨਾਂ ਨੇ ਜੇ ਆਪਣੀ ਮੰਗ ਰੱਖੀ ਹੈ ਸੰਸਦ ਮੈਂਬਰਾਂ ਦੇ ਸਾਹਮਣੇ, ਲੀਡਰ ਆਫ ਆਪੋਜੀਸ਼ਨ ਦੇ ਸਾਹਮਣੇ, ਤਾਂ ਉਹਨਾਂ ਦਾ ਇਹ ਮੈਂ ਸਮਝਦਾ ਜਮਹੂਰੀ ਹੱਕ ਵੀ ਸੀ। ਉਹਨਾਂ ਦੀ ਜਿਹੜੀ ਸੁਸਾਇਟੀ ਹੈ, ਉਹਨਾਂ ਦਾ ਸਮਾਜ ਹੈ, ਉਹਨਾਂ ਦਾ ਜਿਹੜਾ ਇਹ ਵਰਗ ਹੈਗਾ, ਜਿਹੜੇ ਲੋਕ ਆਪਣੇ ਘਰੀਂ ਬੈਠੇ ਨੇ, ਜਿਹੜੇ ਉਹਨਾਂ ਦੇ ਉੱਤੇ ਡਿਪੈਂਡੈਂਟ ਨੇ, ਮੁਨੱਸਰ ਨੇ ਆਪਣੇ ਆਗੂਆਂ ਦੇ ਉੱਤੇ, ਤੇ ਉਹਨਾਂ ਦੇ ਲਈ ਜੇ ਉਹ ਉਹਨਾਂ ਨੂੰ ਕੁਝ ਕਰਨ ਦੀ ਆਪਣੇ ਹੱਕਾਂ ਦੇ ਲਈ ਜ਼ਿੰਮੇਵਾਰੀ ਉਹਨਾਂ ਦੇ ਜਿਹੜੇ ਵਰਗ ਨੇ ਦਿੱਤੀ ਹੈ, ਤਾਂ ਉਹਨਾਂ ਨੂੰ ਸਾਰੇ ਉੱਦਮ ਕਰਨੇ ਪੈਣਗੇ ਔਰ ਕੀਤੇ ਨੇ ਉਹਨਾਂ ਨੇ। ਅਸੀਂ ਸ਼ਲਾਘਾ ਕਰਦੇ ਹਾਂ, ਪਾਰਲੀਮੈਂਟ ਦੇ ਵਿੱਚ ਆਵਾਜ਼ ਚੁੱਕੀ ਗਈ ਹੈ, ਕਿਸਾਨ ਵਰਗ ਦੇ ਹੱਕ ਵਿੱਚ ਬੜੀ ਵੱਡੀ ਲਾਮਬੰਦੀ ਹੁੰਦੀ ਨਜ਼ਰ ਆ ਰਹੀ ਹੈ। ਮੈਂ ਕਿਸੇ ਗੱਲ ਹੈ ਵੀ ਸਿਆਸੀ ਭੇਦਭਾਵ ਦੀ ਗੱਲ ਨਹੀਂ ਕਰਨੀ ਚਾਹੁੰਦਾ, ਲੇਕਿਨ ਸੱਚਾਈ ਇਹ ਵੀ ਹੈ ਕਿ ਇਹਦੇ ਨਾਲ ਕਿਤੇ ਨਾ ਕਿਤੇ ਸਰਕਾਰ ਵਿੱਚ ਬੈਠੇ ਲੋਕ ਔਰ ਸੱਤਾਧਾਰੀ ਪਾਰਟੀ ਦੇ ਮੈਂਬਰ ਜਿਹੜੇ ਹੈ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਸ ਗੱਲ ਦਾ ਅਹਿਸਾਸ ਜ਼ਰੂਰ ਹੋਇਆ ਹੋਵੇਗਾ ਕਿ ਇਹ ਚੀਜ਼ ਕਿੰਨੀ ਜ਼ਰੂਰੀ ਹੈ, ਕਿਉਂਕਿ ਜਿਹੜਾ ਦੇਸ਼ 150 ਕਰੋੜ ਦੇ ਕਰੀਬ ਆਬਾਦੀ ਹੈ, ਆਪਾਂ ਆਫ the record ਵੀ ਗੱਲ ਕਰ ਰਹੇ ਸੀਗੇ ਕਿ 150 ਕਰੋੜ ਦੇ ਨੇੜੇ ਤੇੜੇ ਆਬਾਦੀ ਹੋਵੇ ਜਿਸ ਦੇਸ਼ ਦੇ ਵਿੱਚ, ਔਰ ਸਾਰੇ ਦੇਸ਼ ਨੂੰ, ਸਾਰੇ ਲੋਕਾਂ ਨੂੰ ਮੂੰਹ ਤੇ ਢਿੱਡ ਲੱਗਾ ਹੈ, ਉਹਦੇ ਕਰਕੇ ਜਿਹੜਾ ਫਾਰਮਰ ਜਿਹੜਾ ਹੈ ਉਹਦਾ ਇੱਕ ਬੜਾ ਵੱਡਾ ਰੋਲ ਹੈ ਜਿਹੜਾ ਉਹ ਉਹਨਾਂ ਲੋਕਾਂ ਦਾ ਢਿੱਡ ਭਰਨ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਇਹੀ ਖਾਣਾ ਹੈ ਜਿਹਦੇ ਕਰਕੇ ਅਸੀਂ ਲੋਕ ਜਿੰਦਾ ਹੈ।
ਜੀ,
ਉਸ ਤੋਂ ਬਾਅਦ ਆ ਗਈ ਇਕਨੋਮੀ। ਸਾਡੀ ਇਕਨੋਮੀ ਜਿਹੜੀ ਹੈ ਉਹ ਵੀ ਐਗਰੀਕਲਚਰ ਬੇਸਡ ਹੈ, ਤੇ ਫਿਰ ਅਸੀਂ ਜਿਹੜੇ ਕਿਸਾਨ ਵਰਗ ਦੇ ਹੱਕਾਂ ਤੇ ਹਿੱਤਾਂ ਨੂੰ ਇਗਨੋਰ ਕਰਾਂਗੇ ਨਾ, ਤੇ ਇਹ ਕਿਸੇ ਵੀ ਤਰ੍ਹਾਂ ਨਾ ਸਾਡੀ ਕਿਸੇ ਸਿਆਸੀ ਜਮਾਤ ਲਈ, ਨਾ ਇਸ ਦੇਸ਼ ਲਈ, ਕਿਸੇ ਲਈ ਵੀ ਠੀਕ ਨਹੀਂ ਰਹੇਗਾ।
thank you very much, thank you.
ਇਸ ਕਰਕੇ ਜ਼ਰੂਰੀ ਹੈ।
ਮੈਂ ਕਮਰਪ੍ਰੀਤ ਜੀ, ਫੇਰ ਆਵਾਂਗੇ ਇਸ ਮੁੱਦੇ ਤੇ। ਧਾਲੀਵਾਲ ਸਾਹਿਬ, ਇਸੇ ਇਸ਼ੂ ਦੇ ਉੱਤੇ ਮੈਂ ਸਵਾਲ ਲੈ ਰਿਹਾ। ਦੇਖੋ, ਸੁਪਰੀਮ ਕੋਰਟ ਨੇ ਕਿਹਾ ਬੇਭਰੋਸਗੀ ਦੀ ਗੱਲ ਕੀਤੀ ਹੈ, ਕਿਉਂ? ਦੂਜਾ, ਨਿਰਪੱਖ ਕਮੇਟੀ ਦੀ ਗੱਲ ਕੀਤੀ ਹੈ ਕਿ ਜਿਹੜੀ ਦੂਜਿਆਂ ਦੇ ਸਾਰਿਆਂ ਤਰ੍ਹਾਂ ਦੀ ਸਹਿਮਤੀ ਦਾ ਪ੍ਰਗਟਾਵਾ ਕਰ ਸਕੇ, ਤੇ ਕੰਵਰਪ੍ਰੀਤ ਦਾ ਕਹਿਣਾ ਹੈ ਕਿ ਵੀ ਇਸ ਦੇ ਬਗੈਰ ਗੁਜ਼ਾਰਾ ਹੀ ਨਹੀਂ, ਕਿਉਂਕਿ ਜੇ ਅਸੀਂ ਦੇਸ਼ ਦੀ ਕਿਸਾਨੀ ਨੂੰ ਇਗਨੋਰ ਕਰਾਂਗੇ ਤਾਂ ਫਿਰ ਦੇਸ਼ ਕਿਵੇਂ ਬਚੇਗਾ?
ਬੁਲਾਰੇ ਨੇ ਕਾਂਗਰਸ ਦੇ, ਮੈਂ ਬੜਾ ਇਹਤਰਾਮ ਕਰਦਾ ਉਹਨਾਂ ਦਾ, ਹਮੇਸ਼ਾ ਹੀ ਕਰਦਾ।
ਪਰ ਅੱਜ ਕਿਉਂਕਿ 1 on 1 discussion ਆ, ਮੈਨੂੰ ਲੱਗਦਾ ਸਾਨੂੰ ਸਮਾਂ ਮਿਲੇਗਾ ਇੱਕ ਦੂਜੇ ਨੂੰ ਹੋਰ ਸਮਝਣ ਦਾ।
ਜੀ।
ਜਿਹੜੀ ਗੱਲ ਉਹਨਾਂ ਨੇ ਰੱਖੀ ਹੈ, ਮੈਂ ਉਸ ਗੱਲ ਨਾਲ 100% ਸਹਿਮਤ ਹਾਂ ਕਿ ਕਿਸਾਨੀ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਔਰ ਕਿਸਾਨੀ ਸਾਡੀ ਰੀੜ੍ਹ ਦੀ ਹੱਡੀ ਆ, ਸਾਡੇ ਦੇਸ਼ ਦੇ ਅਰਥਚਾਰੇ ਦੀ ਰੀੜ੍ਹ ਦੀ ਹੱਡੀ। ਹੁਣ ਵਿਸ਼ਲੇਸ਼ਣ ਇਹ ਜ਼ਰੂਰੀ ਆ ਕਿ ਕਿਸਾਨ ਅੰਦੋਲਨ ਨੂੰ ਗੁੰਮਰਾਹ ਕੌਣ ਕਰ ਰਿਹਾ, ਕਿਸਾਨ ਅੰਦੋਲਨ ਨੂੰ ਮਿਸਯੂਟਿਲਾਈਜ਼ ਕੌਣ ਕਰ ਰਿਹਾ। ਹੁਣ ਤੁਸੀਂ ਇੱਕ ਚੀਜ਼ ਦੇਖੋ, ਤੁਸੀਂ ਬੀਇੰਗ ਅ ਜਰਨਲਿਸਟ ਜਾਣਦੇ ਹੋ, ਸਾਡਾ ਪੰਜਾਬ ਇਸ ਟਾਈਮ ਪਾਣੀ ਸਾਡਾ ਥੱਲੇ ਜਾ ਰਿਹਾ। ਅਸੀਂ ਰੋਜ਼ ਪਿੱਟਦੇ ਹਾਂ ਚੈਨਲਾਂ ਤੇ, ਸਾਨੂੰ ਡਿਵਰਸੀਫਿਕੇਸ਼ਨ ਚਾਹੀਦੀ ਹੈ, ਡਿਵਰਸੀਫਿਕੇਸ਼ਨ ਆਊ ਕਿਤੇ? ਇਹ ਵੀ ਪਿੱਟਦੇ ਆ ਕਿ ਜੇ ਬਦਲਵੀਆਂ ਫਸਲਾਂ ਦੀ ਸਰਕਾਰੀ ਖਰੀਦ ਆਊਗੀ ਤਾਂ ਝੋਨਾ ਛੱਡਾਂਗੇ। ਹੁਣ ਉਹ ਤਾਂ ਲੈ ਕੇ ਜਿਹੜੀ ਕੇਂਦਰ ਸਰਕਾਰ ਆ ਗਈ ਸੀ ਜੀ ਮੋਹਾਲੀ, ਔਰ ਉਹਦੇ ਤੇ ਮੁੱਖ ਮੰਤਰੀ ਸਾਹਿਬ ਸਾਡੇ, ਉਹਨਾਂ ਦੀ ਸਪੀਚ ਪਈ ਆ, ਕਹਿੰਦੇ ਜੀ ਅਸੀਂ ਤਾਂ ਆਹ ਤਾਂ ਮੋਦੀ ਸਾਹਿਬ ਨੇ ਮੇਰਾ ਸੁਪਨਾ ਪੂਰਾ ਕਰਤਾ। ਪੰਧੇਰ ਸਾਹਿਬ ਕਹਿੰਦੇ ਅਸੀਂ ਬਚ ਗਏ, ਡੱਲੇਵਾਲ ਸਾਹਿਬ ਕਹਿੰਦੇ ਅਸੀਂ ਬਚ ਗਏ, ਪਰ ਜਦੋਂ ਹੀ ਉਹ ਬਾਰਡਰ ਤੇ ਪਹੁੰਚਦੇ ਰਾਹੁਲ ਗਾਂਧੀ ਜੀ ਦਾ ਫੋਨ ਆ ਜਾਂਦਾ, ਕਿਉਂਕਿ ਚੋਣਾਂ ਸੀ ਅੱਗੇ, ਉਹਨਾਂ ਨੇ ਪਲੇਟਫਾਰਮ ਵਰਤਣਾ ਸੀ ਔਰ ਵਰਤ ਕੇ ਪਲੇਟਫਾਰਮ ਜਿਹੜਾ ਹੈਗਾ ਇਹਨਾਂ ਨੂੰ ਸੜਕਾਂ ਜੋਗੇ ਛੱਡਤਾ। ਇਹ ਸਾਹਮਣੇ ਆ ਗਈ ਹੁਣ ਗੱਲ ਕਿ ਇਹ ਪਲੇਟਫਾਰਮ ਬਣਾ ਲਿਆ ਇੱਕ ਇੰਡੀ ਗੰਢ ਜੋੜ ਨੇ, ਔਰ ਉਸ ਪਲੇਟਫਾਰਮ ਨੂੰ ਜਿਹੜਾ ਹੈਗਾ ਉਹ ਵਰਤਣਾ ਚਾਹੁੰਦੇ ਆ, ਪੰਜਾਬ ਦੇ ਹਿੱਤ 'ਚ ਨਹੀਂ।
ਵੱਡਾ ਸਵਾਲ ਤੁਸੀਂ
ਦੇਖੋ, ਜੇ ਪੰਜਾਬ ਦੀ ਗੱਲ ਹੀ ਕਰਨੀ ਸੀ ਤਾਂ ਸਾਨੂੰ ਤਾਂ ਬਦਲਵੀਆਂ ਫਸਲਾਂ ਮਿਲ ਰਹੀਆਂ ਸੀ, ਸਰਕਾਰੀ ਖਰੀਦ ਮਿਲ ਰਹੀ ਸੀ। ਉਹ ਤਾਂ ਸਿਰਫ ਬਹਾਨਾ ਕਹਿੰਦੇ ਸੀ ਕਿ ਕੰਟਰੈਕਟ ਸਰਕਾਰੀ ਦੀ ਥੋੜੀ ਹੁੰਦੀ ਹੈ, ਸਰਕਾਰੀ ਖਰੀਦ ਦੀ ਸਿਰਫ ਮਿਆਦ ਵਾਧਾ ਹੁੰਦਾ, ਤੇ ਉਹ ਤੇ ਲਿਖ ਦਿੱਤਾ ਜਾ ਸਕਦਾ ਸੀ ਬੈਠ ਕੇ, ਭਾਈ ਸਾਨੂੰ ਪੂਰਨ ਮਿਆਦ ਲਈ ਕਰ ਦਿਓ, ਅਨਲਿਮਟਿਡ ਲਈ, 5 ਸਾਲਾਂ ਲਈ ਉਹਨਾਂ ਨੇ ਕਰ ਦੇਣਾ ਸੀਗਾ।
ਜੀ।
ਪਰ ਉਹਨੂੰ ਬਹਾਨਾ ਬਣਾ ਕੇ ਇਹਨਾਂ ਨੇ ਚੋਣਾਂ ਦੇ ਵਿੱਚ ਲਾਭ ਲਿਆ। ਹੁਣ ਫੇਰ ਜਿਹੜਾ ਹੈਗਾ ਉਹਨਾਂ ਨੂੰ ਵਰਤ ਰਹੇ ਆ।
ਆਪਾਂ ਜਵਾਬ ਲੈ ਲਈਏ ਧਾਲੀਵਾਲ ਸਾਹਿਬ, ਆਪਾਂ ਸੰਖੇਪ 'ਚ ਇਸ ਮੁੱਦੇ ਤੇ, ਕਿਉਂਕਿ ਅਹਿਮ ਤੁਸੀਂ ਟਿੱਪਣੀ ਕਰ ਰਹੇ ਹੋ, ਜਵਾਬ ਵੀ ਲੈ ਲਈਏ। ਕੀ ਕਹੋਗੇ ਕੰਵਰ ਹਰਪ੍ਰੀਤ ਜੀ? ਇਹ ਕਹਿੰਦੇ ਕਿ ਰਾਜਸੀ ਪਲੇਟਫਾਰਮ ਬਣਾਇਆ ਰਾਹੁਲ ਗਾਂਧੀ ਨੇ ਤੇ ਕਾਂਗਰਸ ਨੇ ਜਾਂ ਦੂਜੇ ਜਿਹੜੇ ਇੰਡੀਆ ਨਾਲ ਜੁੜੀਆਂ ਧਿਰਾਂ ਹੈਗੀਆਂ, ਕਿ ਕਿਸ ਤਰੀਕੇ ਨਾਲ ਕਿਸਾਨਾਂ ਨੂੰ ਆਪਣੇ ਹੱਕ ਲਈ ਇਸਤੇਮਾਲ ਕੀਤਾ ਜਾ ਸਕਦਾ, ਵਰਨਾ ਕਹਿੰਦੇ ਕੇਂਦਰ ਤਾਂ ਬਹੁਤ ਸਾਰੇ ਮੁੱਦਿਆਂ ਤੇ ਪਹਿਲਾਂ ਹੀ ਸਹਿਮਤ ਹੈ।
ਵੇਖੋ, ਮੈਂ ਅੱਜ ਦੇ ਇਸ ਪ੍ਰੋਗਰਾਮ ਨੂੰ ਬਿਲਕੁਲ ਕੋਈ ਸਿਆਸੀ ਰੰਗਤ ਦੇਣਾ ਨਹੀਂ ਚਾਹੁੰਦਾ ਸੀ, ਇਸੇ ਕਰਕੇ ਮੈਂ ਕਿਸੇ ਦੇ ਵੀ ਬਾਰੇ ਕੋਈ ਇਸ ਕਿਸਮ ਦੀ ਕੋਈ ਇਲਜ਼ਾਮ ਬਾਜ਼ੀ ਵਾਲੀ ਗੱਲ ਨਹੀਂ ਕੀਤੀ। ਧਾਲੀਵਾਲ ਸਾਹਿਬ ਕਹਿੰਦੇ ਕਿ ਇਹਨੂੰ ਸਿਆਸੀ ਪਲੇਟਫਾਰਮ ਬਣਾਇਆ ਜਾ ਰਿਹਾ ਹੈ ਜਾਂ ਜੋ ਵੀ ਇਹਨਾਂ ਨੇ ਗੱਲਾਂ ਕੀਤੀਆਂ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ।
ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਨੇ ਫੋਨ ਕਰਕੇ ਰੋਕਿਆ, ਰਾਹੁਲ ਗਾਂਧੀ ਦਾ ਗੱਲ ਕੀਤੀ ਉਹਨਾਂ ਨੇ।
ਮੇਰੀ ਗੱਲ ਸਮਝੋ ਨਾ ਸਿੱਧੂ ਸਾਹਿਬ, 32 ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਇੱਕ ਲਾਈਨ ਤੇ ਤੁਰੀਆਂ ਨੇ। ਹੁਣ ਉਹਨਾਂ ਸਾਰਿਆਂ ਨੂੰ ਰਾਹੁਲ ਗਾਂਧੀ ਨੇ ਸਮਝਾ ਲਿਆ, ਇੱਦਾਂ ਹੋ ਸਕਦਾ ਨਾ ਉਹ ਕਾਂਗਰਸੀ ਨੇ, ਨਾ ਉਹਨਾਂ ਦਾ ਕਾਂਗਰਸ ਪਾਰਟੀ ਨਾਲ ਕੋਈ ਦੂਰ ਦੂਰ ਤੱਕ ਲੈਣਾ ਦੇਣਾ ਹੈ। ਅਸਲ ਦੇ ਵਿੱਚ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਜਿਹਦੇ ਕਰਕੇ ਇਹਨਾਂ ਦੇ ਖਿਲਾਫ ਜਿਹੜੀ ਲਾਮਬੰਦੀ ਬੜੀ ਉੱਗਰ ਹੋ ਕੇ ਨਿਕਲਦੀ ਹੈ। ਇਹ ਨਾ ਕਰਨ ਤੇ ਸ਼ਾਇਦ ਓਨਾ ਜ਼ਿਆਦਾ ਇਹਨਾਂ ਨੂੰ ਰਿਜ਼ੈਂਟਮੈਂਟ ਦਾ ਸਾਹਮਣਾ ਨਾ ਕਰਨਾ ਪਵੇ। ਮੈਂ ਇਹਨਾਂ ਦੇ ਲਈ, ਇਹਨਾਂ ਦੇ ਭਲੇ ਲਈ ਕਹਿਣਾ, ਮੈਂ ਇਹਦੇ ਵਿੱਚ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦਾ ਹਿੱਤ ਜ਼ਿਆਦਾ ਹੈ ਜੇ ਇਹ ਇਲਜ਼ਾਮਬਾਜ਼ੀ ਤੋਂ ਮੁੜ ਕੇ ਕਿਤੇ ਕਿਤੇ ਚੰਗੀ ਸੋਚ ਰੱਖ ਕੇ, ਪੋਜ਼ਿਟਿਵ ਸੋਚ ਰੱਖ ਕੇ ਜਨਤਾ ਦੀ, ਕਿਸਾਨਾਂ ਦੀ, ਦੇਸ਼ ਦੀ ਭਲਾਈ ਦੇ ਲਈ ਕੋਈ ਗੱਲ ਕਰਨ, ਨਾ ਕਿ ਵੱਖਵਾਦੀ ਜਿਹੜੀਆਂ ਟਿੱਪਣੀਆਂ ਕਰਨਾ। ਇਹਨਾਂ ਨੂੰ ਇੱਕ ਪਤਾ ਨਹੀਂ ਕਿੱਥੋਂ ਕੋਰਸ ਕਰਾਇਆ ਜਾਂਦਾ, ਚਾਹੇ ਉਹ ਧਰਮ ਦੇ ਨਾਂ ਤੇ, ਚਾਹੇ ਉਹ ਖਿੱਤੇ ਦੇ ਨਾਂ ਤੇ, ਬੋਲੀ ਦੇ ਨਾਂ ਤੇ। ਹੁਣ ਇਹ ਇਸ ਕੰਮ ਤੋਂ ਤੁਰ ਪਏ ਨੇ ਕਿ ਵੀ ਕਿਸਾਨ ਵੀ ਜਿਹੜੇ ਆ ਸਾਰੇ ਕਾਂਗਰਸ ਦੇ ਏਜੰਟ ਹੋ ਗਏ। ਇਹ ਚੰਗੀ ਗੱਲ ਨਹੀਂ ਹੈ। ਇਹਦੇ ਨਾਲ ਤੁਹਾਨੂੰ ਉਹਦਾ ਵਿਰੋਧ ਜਿਹੜਾ ਹੈ ਉਹ ਜ਼ਿਆਦਾ ਸਾਹਮਣਾ ਕਰਨਾ ਪਏਗਾ। ਮੇਰੀ ਬੇਨਤੀ ਹੈ, ਇਹ ਕੰਮ ਨਾ ਕਰੋ। ਤੁਸੀਂ ਤਾਂ ਉਹਨਾਂ ਦੀ ਤਕਲੀਫ ਨੂੰ ਸਮਝੋ, ਉਹਨਾਂ ਦੇ ਦਰਦ ਨੂੰ ਸਮਝੋ ਔਰ ਉਸ ਦੇ ਉੱਤੇ ਪਹਿਰਾ ਦੇਣ ਦਾ ਯਤਨ ਕਰੋ। ਦੇਖੋ, ਮੈਂ ਸਮਝਦਾ ਚੰਗੇ ਭਾਗੀ ਤੀਜੀ ਵਾਰ ਸਰਕਾਰ ਤੁਹਾਡੀ ਬਣ ਗਈ ਹੈ। ਇਹ ਤੁਹਾਡੇ ਬਹੁਤ ਚੰਗੇ ਭਾਗ ਨੇ, ਮੌਕਾ ਦਿੱਤਾ ਹੈ ਜਨਤਾ ਨੇ, ਮੌਕਾ ਦਿੱਤਾ ਹੈ ਰੱਬ ਨੇ, ਮੌਕਾ ਦਿੱਤਾ, ਜੋ ਮਰਜ਼ੀ ਕਹਿ ਲਓ, ਲੇਕਿਨ ਇਸ ਮੌਕੇ ਦਾ ਜੇ ਸਹੀ ਯੂਟਿਲਾਈਜੇਸ਼ਨ ਨਾ ਕਰ ਸਕੇ ਤੇ ਇਹ ਆਉਣ ਵਾਲੇ ਸਮੇਂ ਤੇ ਬਹੁਤ ਨੁਕਸਾਨਦਾਇਕ ਹੋਏਗਾ।
ਆਪਾਂ ਜਵਾਬ ਲੈਂਦੇ ਹਾਂ
ਨਾ ਸਿਰਫ, ਇੱਕ ਮਿੰਟ, ਇੱਕ ਮਿੰਟ, ਮੈਂ ਇਹ ਸਮਝਦਾ ਨਾ ਸਿਰਫ ਭਾਰਤੀ ਜਨਤਾ ਪਾਰਟੀ ਲਈ ਹੋਏਗਾ, ਦੇਸ਼ ਲਈ ਹੋਏਗਾ ਔਰ ਸਾਰੀਆਂ ਸਿਆਸੀ ਜਮਾਤਾਂ ਲਈ ਹੋਏਗਾ, ਕਿਉਂਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਸਿਆਸੀ ਲੋਕਾਂ ਤੋਂ ਉੱਠਦਾ ਜਾਂਦਾ।
ਜੀ।
ਜੋ ਗੱਲਾਂ 2014 ਚ ਕਹੀਆਂ ਸੀਗੀਆਂ ਇਹਨਾਂ ਨੇ, ਉਹਨਾਂ ਦੇ ਉੱਤੇ ਪੂਰੇ ਨਹੀਂ ਉਤਰ ਰਹੇ। ਉਹਨਾਂ ਦੇ ਉੱਤੇ ਪੂਰੇ ਉਤਰਨ ਲਈ ਅਜੇ ਵੀ ਮੌਕਾ ਹੈ। ਜੇ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਇਨ ਬਿਨ ਲਾਗੂ ਕਰਨ ਦੀ ਗੱਲ ਕਰਕੇ ਆਏ ਸੀ, ਜੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦੀ ਗੱਲ ਕਰਕੇ ਆਏ ਸੀ, ਉਸ ਤੇ ਪਹਿਰਾ ਦੇਣ। ਅੱਜ ਉਹਨਾਂ ਨੂੰ ਟਾਰਗੇਟ ਤੇ ਲੈਣਾ ਬੰਦ।
ਤੁਹਾਡੀ ਗੱਲ ਹਰਪ੍ਰੀਤ ਜੀ ਆ ਗਈ ਤੁਹਾਡੀ ਗੱਲ, ਆਪਾਂ ਹੁਣ ਜਵਾਬ ਲੈ ਲਈਏ। ਧਾਲੀਵਾਲ ਸਾਹਿਬ, ਇਹ ਕਹਿੰਦੇ ਕਿ ਰਾਜਸੀ ਤੌਰ ਤੇ ਤੁਸੀਂ ਇਸ ਗੱਲ ਨੂੰ ਸਗੋਂ ਉਲਝਾ ਰਹੇ ਹੋ ਕਿ ਕਾਂਗਰਸ ਦੇ ਜਿਹੜੇ ਏਜੰਟ ਨੇ ਕਿਸਾਨ, ਤੁਸੀਂ ਮੁੱਦਿਆਂ ਦੀ ਗੱਲ ਕਰਨ ਦੀ ਬਜਾਏ ਕਹਿੰਦੇ ਖੁਦ ਹੀ ਰਾਜਸੀ ਰੰਗਤ ਤੇ ਉਲਝਦੇ ਜਾ ਰਹੇ ਹੋ। ਜਿਹੜੇ ਵਾਅਦੇ ਕੀਤੇ ਸੀ, ਵਾਅਦੇ ਪੂਰੇ ਕੀਤੇ ਹੁੰਦੇ ਤਾਂ ਕਹਿੰਦੇ ਮਾਮਲੇ ਨਹੀਂ ਸੀ ਆਉਣੇ। ਕਿਉਂ ਰਾਹੁਲ ਗਾਂਧੀ ਨੂੰ ਮਿਲਣ ਜਾਂਦੇ ਜੇ ਗੱਲਾਂ ਮੰਨੀਆਂ ਹੁੰਦੀਆਂ?
ਨੂੰ ਜਾਣਨ ਦਾ ਮੌਕਾ ਮਿਲੂਗਾ ਵਨ ਔਨ ਵਨ ਹਰਪ੍ਰੀਤ ਜੀ ਨੂੰ। ਉਹਨਾਂ ਦੇਖੋ, ਮੈਂ ਨਹੀਂ ਕਿਹਾ ਹਰਪ੍ਰੀਤ ਜੀ, ਮੈਂ ਨਹੀਂ ਗੱਲ ਕੀਤੀ ਕਿ ਕੋਈ ਕਿਸਾਨਾਂ ਨੂੰ ਕਾਂਗਰਸ ਦੇ ਏਜੰਟ ਜਾਂ ਕੁਛ। ਮੈਂ ਇਹ ਗੱਲ ਕਹੀ ਕਾਂਗਰਸ ਮਿਸਯੂਟਿਲਾਈਜ਼ ਕਰ ਰਹੀ ਹੈ, ਮੈਂ ਕਿਸਾਨਾਂ ਨੂੰ ਨਹੀਂ ਕਿਹਾ। ਤੋ ਇਸ ਕਰਕੇ ਆਪਾਂ ਕਾਈਂਡਲੀ ਮੇਰੇ ਮੂੰਹ ਚੋਂ ਸ਼ਬਦ ਤੁਸੀਂ ਨਾ ਪਾਓ। ਤੇ ਮੈਂ ਜਿਹੜੀ ਗੱਲ ਰੱਖ ਰਿਹਾ ਸੀ ਨਾ ਜੀ ਪਹਿਲਾਂ ਵੀ, ਦੇਖੋ ਆਪਾਂ ਅੱਜ ਇਹ ਗੱਲ ਕਰੀਏ ਪੰਜਾਬ ਨੂੰ ਕੀ ਚਾਹੀਦਾ, ਪੰਜਾਬ ਦੇ ਕਿਸਾਨ ਨੂੰ ਕੀ ਚਾਹੀਦਾ, ਪੰਜਾਬ ਦੇ ਕਿਸਾਨ ਨੂੰ ਕੀ ਚਾਹੀਦਾ। ਪੰਜਾਬ ਜਿਹੜੀਆਂ ਅੰਦੋਲਨਕਾਰੀ ਧਿਰਾਂ ਉਹ ਪੰਜਾਬ ਨੂੰ ਜੋ ਚਾਹੀਦਾ ਕਿਉਂ ਨਹੀਂ ਮੰਗ ਰਹੇ? ਪੰਜਾਬ ਦੇ ਕਿਸਾਨ ਨੂੰ ਕਿਸਾਨ ਸਨਮਾਨ ਨਿਧੀ ਚਾਹੀਦੀ ਜਿਹੜੀ 800 ਕਰੋੜ ਕੱਟੀ ਗਈ। ਪੰਜਾਬ ਦੇ ਕਿਸਾਨ ਨੂੰ ਫਸਲ ਬੀਮਾ ਯੋਜਨਾ ਚਾਹੀਦੀ ਹੈ। ਪੰਜਾਬ ਦੇ ਕਿਸਾਨ ਨੂੰ ਡਿਵਰਸੀਫਾਈਂਗ ਵਾਸਤੇ 5 ਫਸਲਾਂ ਦੀ ਸਰਕਾਰੀ ਖਰੀਦ ਚਾਹੀਦੀ ਹੈ। ਇਹ ਤਿੰਨੇ ਚੀਜ਼ਾਂ ਏਜੰਡੇ 'ਚ ਹੀ ਹੈ ਨਹੀਂ ਅੰਦੋਲਨਕਾਰੀਆਂ ਦੇ। ਉਹ ਕਿਹਨੇ ਏਜੰਡੇ 'ਚੋਂ ਕਢਾਈਆਂ?
ਕਿਹਨੇ ਕਢਾਈਆਂ? ਕਿਉਂ ਨਹੀਂ ਉਹਨਾਂ ਦੇ ਏਜੰਡੇ 'ਚ? ਕੀ ਪੰਜਾਬ ਦੇ ਕਿਸਾਨ ਨੂੰ ਇਹ ਚੀਜ਼ ਨਹੀਂ ਚਾਹੀਦੀ? ਤੁਸੀਂ ਜਰਨਲਿਸਟ ਹੋ ਸਿੱਧੂ ਸਾਹਿਬ, ਦੱਸ ਦਿਓ।
ਪਤਾ ਨਹੀਂ, ਵੈਸੇ ਇੱਕ ਸਵਾਲ ਮੈਂ ਸਿੱਧਾ ਤੁਹਾਡੇ ਤੋਂ ਲੈਣਾ ਚਾਹੁੰਦਾ ਹਾਂ। ਇਹ ਠੀਕ ਹੈ ਕਿਸੇ ਨੇ ਏਜੰਡੇ ਤੋਂ ਕਢਾਈਆਂ, ਕਿਸੇ ਦੇ ਰਾਜਸੀ ਮਨੋਰਥ ਵੀ ਹੋ ਸਕਦੇ, ਤੁਸੀਂ ਕਾਂਗਰਸ ਦਾ ਵੀ ਜ਼ਿਕਰ ਕਰ ਰਹੇ ਹੋ, ਆਪ ਵੀ ਹੋ ਸਕਦਾ, ਪਰ ਸਵਾਲ ਇਹ ਜੇ ਭਾਜਪਾ ਹੁਣ ਅਸਲ ਸਮਰੱਥ ਹੈ, ਕੇਂਦਰ ਤੀਜੀ ਵਾਰੀ, ਜਿੱਦਾਂ ਤੁਹਾਡੇ ਵਿਰੋਧੀ ਆਗੂ ਵੀ ਕਹਿ ਰਹੇ ਹੈ, ਤੀਜੀ ਵਾਰ ਲਗਾਤਾਰ ਆਇਆ, ਜੇ ਉਹ ਕਿਸਾਨਾਂ ਦੇ ਮੁੱਦਿਆਂ ਦੇ ਉੱਤੇ ਕੋਈ ਐਲਾਨ ਕਰ ਦਿੰਦੇ ਆ, ਉਹਨਾਂ ਨੂੰ ਰਿਲੀਫ ਰਾਹਤ ਦਿੰਦੇ ਆ, ਤਾਂ ਉਹ ਕਿਵੇਂ ਨਹੀਂ welcome ਹੋਏਗਾ? ਕਿਉਂਕਿ ਅਜੇ ਗੱਲਾਂ ਹੀ ਕੀਤੀਆਂ ਜਾ ਰਹੀਆਂ ਨੇ, ਕਹਿੰਦੇ ਅਮਲੀ ਤੌਰ ਤੇ ਕੁਝ ਨਹੀਂ ਹੋ ਰਿਹਾ।
ਕਿਹੜੀ? ਨਹੀਂ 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 ਨਹੀਂ, ਕਿਹੜੀ ਸਿੱਧੂ ਸਾਹਿਬ, ਕਿਹੜੀ ਰਿਲੀਫ ਕਰਾਂਗੇ? ਹੁਣ ਤਿੰਨਾਂ ਚੋਂ ਗੱਲ ਕਰ ਲਓ। ਕਿਸਾਨ ਸਨਮਾਨ ਨਿਧੀ ਕੱਟੀ ਕਿਹਨੇ? ਪੰਜਾਬ ਸਰਕਾਰ ਨੇ। ਉਹ ਮੈਂ ਇੱਕ ਚੈਨਲ ਤੇ ਮੇਰੇ ਨਾਲ, ਮੈਂ ਨਾਂ ਵੀ ਲੈ ਦਿੰਦਾ, ਮਦਨਦੀਪ ਜੀ ਨੇ ਮੇਰੇ ਨਾਲ ਇੱਥੋਂ ਤੱਕ ਬਹਿਸ ਕੀਤੀ, ਉਹ ਕਹਿੰਦੇ ਸਾਨੂੰ ਚਾਹੀਦੀ ਨਹੀਂ, ਅਸੀਂ ਮੰਗੀ ਨਹੀਂ। ਐਂਕਰ ਕਹਿ ਰਿਹਾ, ਕਹਿੰਦਾ ਅਸੀਂ ਮੰਗੀ ਨਹੀਂ।
ਚਲੋ ਇਹ ਤਾਂ ਆਪਾਂ ਕਿਸਾਨਾਂ ਦੇ ਨੁਮਾਇੰਦਿਆਂ ਦੀ, ਆਪਾਂ ਕਿਸਾਨਾਂ ਦੀ ਦੇਖੋ ਸਾਡੇ ਨਾਲ ਜਿਹੜਾ ਹੈਗਾ ਕੰਵਰ ਹਰਪ੍ਰੀਤ ਹੁਣੀ ਹੈਗੇ ਆ, ਨੁਮਾਇੰਦਗੀ ਕਰਦੇ ਆ ਕਾਂਗਰਸ ਦੀ, ਆਪਾਂ ਇਹਨਾਂ ਤੋਂ ਪੁੱਛ ਸਕਦੇ ਹਾਂ।
ਅੱਛਾ, ਹੁਣ ਦੂਜੀ ਗੱਲ, ਮੈਂ ਦੂਜੀ ਗੱਲ ਦੱਸਦਾ ਮੈਂ। ਦੂਜੀ ਗੱਲ ਜਿਹੜੀ ਫਸਲ ਬੀਮਾ ਯੋਜਨਾ, ਸਾਡੇ ਬਹੁਤ ਜ਼ਿਆਦਾ ਉਜਾੜਾ ਹੋ ਜਾਂਦਾ ਹੈ, ਜਿਹੜੇ ਮੁੱਖ ਮੰਤਰੀ ਸਾਹਿਬ ਆ ਸ਼ਗੂਫੇ ਛੱਡ ਦਿੰਦੇ ਆ, ਕਿਉਂਕਿ ਉਹ ਤਰਸ ਦਾ ਰੱਖਣਾ ਚਾਹੁੰਦੇ ਆ ਮੁਆਵਜ਼ਿਆਂ ਤੇ ਕਿਸਾਨਾਂ ਨੂੰ, ਔਰ ਉਹ ਵੀ ਜਿਹੜਾ ਹੈਗਾ ਨਹੀਂ ਚਾਹੁੰਦੇ, ਆਉਣ ਨਹੀਂ ਦਿੰਦੇ। ਜਿਹੜੀ ਪੰਜ ਫਸਲਾਂ ਦੀ ਬਦਲਵੀਆਂ ਦੀ ਸਰਕਾਰੀ ਖਰੀਦ ਆ, ਉਹ ਜੇ ਆ ਗਈ ਤਾਂ ਇਹਨਾਂ ਦੀ ਰਾਜਨੀਤੀ ਖਤਮ ਹੋ ਜੂ, ਕੇਂਦਰ ਧੱਕਾ ਕਰਦਾ। ਤੋ ਇਹ ਸਾਰਾ ਕੁਝ ਜਿਹੜਾ ਹੈਗਾ ਇਹ ਪ੍ਰੋਪਰ ਪੋਲੀਟੀਕਲੀ ਕਿਸਾਨਾਂ ਨੂੰ, ਮੈਂ ਜਿਹੜੇ ਅੰਦੋਲਨਕਾਰੀ ਕਿਸਾਨਾਂ ਨੂੰ ਐਕਸਪਲੋਇਟ ਕੀਤਾ ਜਾ ਰਿਹਾ ਇੰਡੀ ਗਠਜੋੜ ਵੱਲੋਂ। ਪੰਜਾਬ ਦੇ ਭਲੇ ਦੀ ਜਿਹੜੀ ਗੱਲ ਕਰੀਏ, ਹੁਣ ਜਿੱਥੋਂ ਤੱਕ ਆ ਗਈ ਐਮਐਸਪੀ ਦੀ, ਔਰ ਇਹਨਾਂ ਨੇ ਗੱਲ ਕੀਤੀ ਸਵਾਮੀਨਾਥਨ ਜੀ, ਤਾਂ ਮੈਂ ਕੰਵਰ ਹਰਪ੍ਰੀਤ ਜੀ ਨੂੰ ਕਹੂੰਗਾ ਉਹ ਇੱਥੇ ਜ਼ਰੂਰ ਅੱਜ ਦਰਸ਼ਕਾਂ ਨੂੰ ਐਕਸਪਲੇਨ ਕਰ ਦੇਣ ਕਿ ਸਵਾਮੀਨਾਥਨ ਰਿਪੋਰਟ ਦੇ 10 ਨੁਕਾਤੀ ਏਜੰਡਾ ਕੀ ਹੈ, ਤੇ ਮੈਂ ਦੱਸੂਗਾ ਅਸੀਂ ਕੀ ਲਾਗੂ ਕੀਤਾ ਉਹਦੇ ਚੋਂ।
ਧਾਲੀਵਾਲ ਸਾਹਿਬ, ਚਲੋ ਜਿਹੜੀ ਆਪਾਂ ਰਿਪੋਰਟ ਦਾ ਜ਼ਿਕਰ ਜ਼ਰੂਰ ਆਪਾਂ ਕਮੈਂਟ ਲੈ ਲੈਣੇ, ਪਰ ਲੰਬਾ ਚੌੜਾ ਬਹਿਸ ਦਾ ਮੁੱਦਾ ਹੈਗਾ। ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਉਹ ਕਮੇਟੀ ਦੀ ਗੱਲ ਵੀ ਕਰਨਗੇ ਕੰਵਰ ਹਰਪ੍ਰੀਤ, ਪਰ ਇੱਕ ਨਿੱਕਾ ਜਿਹਾ ਸਵਾਲ ਲੈ ਕੇ ਮੈਂ ਇਹਨਾਂ ਵੱਲ ਆਉਣਾ ਤੁਹਾਡੇ ਵੱਲ ਕਿ ਰਾਹੁਲ ਗਾਂਧੀ ਕੋਲੇ ਦੇਖੋ ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਗਈਆਂ ਔਰ ਕੰਵਰ ਹਰਪ੍ਰੀਤ ਕਹਿੰਦੇ ਆ ਕਿ ਉਹ ਕਾਂਗਰਸੀ ਤਾਂ ਹੈ ਨਹੀਂ, ਤੁਸੀਂ ਮੰਨਦੇ ਹੋ ਕਿ ਕਿਸਾਨ ਹੈ, ਕਾਂਗਰਸੀ ਨਹੀਂ ਹੈਗੇ, ਤਾਂ ਸਿੱਧੇ ਤੌਰ ਤੇ ਡਾਇਲਾਗ ਕਿਉਂ ਨਹੀਂ ਕਰਦੀ ਸਰਕਾਰ? ਸਵਾਲ ਤਾਂ ਇਹ ਹੈ ਨਾ, ਕੰਵਰ ਹਰਪ੍ਰੀਤ ਨੇ ਤਾਂ ਨਿਬੇੜਾ ਕਰਨਾ ਨਹੀਂ, ਆਪਾਂ ਮੰਨ ਲਿਆ ਵਿਰੋਧੀ ਧਿਰਾਂ ਐਕਸਪਲੋਇਟ ਕਰਦੀਆਂ, ਸਰਕਾਰ ਤਾਂ ਕਰ ਸਕਦੀ ਹੈ ਨਾ।
ਜਦੋਂ ਅਗਲੇ ਪਾਸੇ ਸਰਕਾਰ ਤਾਂ ਗੋਡਣੀਆਂ ਪਰਨੇ ਹੋ ਕੇ ਚੰਡੀਗੜ੍ਹ ਆਈ ਸੀ, ਜਦੋਂ ਦੂਜੇ ਪਾਸੇ ਸੋਚ ਹੀ ਇਹ ਲਿਆ ਕਿ ਅਸੀਂ ਪੰਜਾਬ ਦੇ ਮੁਕੱਦਰ ਨੂੰ ਠੋਕਰ ਮਾਰਨੀ ਹੈ, ਪਰ ਅੰਦੋਲਨ ਕਰਨਾ ਹੈ ਇੰਡੀ ਗੰਢ ਜੋੜ ਦੇ ਸਿਰ ਤੇ ਬਹਿ ਕੇ, ਤਾਂ ਫਿਰ ਕੀ ਕਰ ਲੂ ਕੋਈ ਸਰਕਾਰ?
ਚਲੋ ਆਪਾਂ ਜਵਾਬ ਲੈਂਦੇ ਹਾਂ, ਬਿਲਕੁਲ ਜਵਾਬ ਲੈਂਦੇ ਹਾਂ।
ਦੱਸੋ ਮੈਨੂੰ, ਕੀ ਕਰ ਲੂ ਕੋਈ ਸਰਕਾਰ?
ਕੰਵਰ ਹਰਪ੍ਰੀਤ ਜੀ ਦਿਓਗੇ ਜਵਾਬ?
ਜਦੋਂ
ਕਹਿੰਦੇ ਸਰਕਾਰ ਤਾਂ ਗੋਡਿਆਂ ਪਰਨੇ ਹੋ ਕੇ ਆਈ ਸੀ ਕਿ ਸਾਡੀਆਂ ਗੱਲਾਂ ਮੰਨੋ, ਨਿਮਰਤਾ ਨਾਲ ਆਏ ਸੀ, ਫਿਰ ਵੀ ਆਪਣੇ ਬੂਹੇ ਤੇ ਆਉਣ ਨੂੰ ਵਾਪਸ ਕਰਤਾ, ਕਿਉਂਕਿ ਕਿਹਾ ਜਾ ਰਿਹਾ ਇੰਡੀਆ ਦੀ ਹਮਾਇਤ ਦੇ ਨਾਲ ਕਿ ਗੱਠਜੋੜ ਜਿਹੜਾ ਹੈਗਾ ਕਿ ਵੀ ਉਹਨਾਂ ਨੇ ਰਾਜਨੀਤੀ ਕਰਨੀ ਹੈ, ਰਾਜਨੀਤੀ ਕਰਨ ਦੇ ਲਈ ਗੱਲਾਂ ਜਿਹੜੀਆਂ ਮਾਮਲੇ ਲਟਕਾਏ ਜਾ ਰਹੇ ਆ, ਕੇਂਦਰ ਤਾਂ ਦੇਣ ਲਈ ਤਿਆਰ ਸੀ, ਤੁਹਾਡੇ ਬੂਹੇ ਤੇ ਚੱਲ ਕੇ ਆਇਆ।
ਆ ਗਈ ਜੀ।
ਪਹਿਲੀ ਗੱਲ ਤਾਂ ਇਹ ਹੈ, ਜਿਹੜੀ ਸਵਾਮੀਨਾਥਨ ਰਿਪੋਰਟ ਦੇ ਬਾਰੇ ਇਹਨਾਂ ਨੇ ਜੋ ਇੱਕ ਭੁਲੇਖਾ ਪਾਊ ਗੱਲ ਕੀਤੀ ਕਿ ਉਹਦੇ ਵਿੱਚੋਂ ਅਸੀਂ ਕੀ ਲਾਗੂ ਕੀਤਾ, ਕੀ ਨਹੀਂ ਕੀਤਾ। ਮੈਂ ਤੁਹਾਨੂੰ, ਮੇਰੇ ਕੋਲ ਰਿਕਾਰਡ ਹੈ ਕਿ ਜਿਹਦੇ ਵਿੱਚ ਇਨ ਬਿਨ ਸਵਾਮੀਨਾਥਨ ਦੀ ਰਿਪੋਰਟ ਨੂੰ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਇਨ ਬਿਨ ਲਾਗੂ ਕਰਨ ਦੀ ਗੱਲ ਕਰਕੇ ਇਹ ਸਰਕਾਰ ਬਣੀ ਸੀ। ਮੈਂ ਉਹਦੇ ਬਾਰੇ ਗੱਲ ਕਰਦਾ, ਟੁਕੜਿਆਂ ਦੇ ਵਿੱਚ ਲਾਗੂ ਕਰਨ ਦੀ ਮੈਂ ਗੱਲ ਨਹੀਂ ਕਰ ਰਿਹਾ। ਉਹਦੇ ਵਿੱਚੋਂ ਬਹੁਤ ਕੁਝ ਪਹਿਲੀਆਂ ਸਰਕਾਰਾਂ ਨੇ ਵੀ ਮੰਨਿਆ, ਕੁਝ ਇਹਨਾਂ ਨੇ ਵੀ ਮੰਨਿਆ। ਉਹ ਤਾਂ ਉਹ ਗੱਲ ਇਨ ਬਿਨ ਲਾਗੂ ਕਰਨ ਦੀ ਸੀ, ਕਿਉਂਕਿ ਇਹਨਾਂ ਨੇ ਕਿਹਾ ਸੀ ਅਸੀਂ ਇਨ ਬਿਨ ਲਾਗੂ ਕਰਾਂਗੇ। ਇਸ ਮਾਮਲੇ ਦੇ ਵਿੱਚ ਜਨਤਾ ਨੂੰ, ਦੇਸ਼ ਨੂੰ, ਯਾਰ ਇੱਕ ਮਿੰਟ, ਹੁਣ ਫਿਰ ਮੈਂ ਤੁਹਾਡੀ ਗੱਲ ਤੇ ਨਾ ਬੋਲਦਾ, ਤੁਸੀਂ ਵਿੱਚ ਨਾ ਬੋਲੋ।
10 ਨੁਕਾਤੀ ਏਜੰਡਾ ਗਿਣਾ ਦਿਓ ਜੀ, ਆਪਾਂ 10 ਨੁਕਾਤੀ ਏਜੰਡਾ ਗਿਣਾ ਦਿਓ, ਆਪਾਂ ਬਹਿਸ ਕਰ ਲੈਂਦੇ ਹਾਂ।
ਧਾਲੀਵਾਲ ਸਾਹਿਬ, ਵਿੱਚ ਨਾ ਬੋਲੋ ਪਲੀਜ਼। ਗੱਲ ਇਹ ਹੈ ਵੀ ਇਨ ਬਿਨ ਲਾਗੂ ਕਰਨ ਦੀ ਜਿਹੜੀ ਗੱਲ ਸੀਗੀ, ਉਹਦੇ ਵਿੱਚ ਇਹਨਾਂ ਨੇ ਦੇਸ਼ ਨੂੰ ਔਰ ਦੇਸ਼ ਦੇ ਕਿਸਾਨਾਂ ਨੂੰ ਗੁੰਮਰਾਹ ਕੀਤਾ। ਮੈਂ ਉਹਦੀ ਗੱਲ ਕਰ ਰਿਹਾ। ਉਸ ਤੋਂ ਬਾਅਦ ਆ ਗਈ ਅਗਲੀ ਗੱਲ, ਇਹ ਕਹਿੰਦੇ ਪੰਜਾਬ ਦੇ ਕਿਸਾਨ ਨੂੰ ਆਹ ਚਾਹੀਦਾ, ਪੰਜਾਬ ਦੇ ਕਿਸਾਨ ਨੂੰ ਉਹ ਚਾਹੀਦਾ। ਮੈਂ ਕਹਿੰਦਾ ਹੋ ਸਕਦਾ ਚਾਹੀਦਾ ਹੋਏਗਾ, ਲੇਕਿਨ ਇਹਨਾਂ ਨੂੰ ਕਿਸਾਨ ਨਾਲੋਂ ਵੱਧ ਤਾਂ ਨਹੀਂ ਪਤਾ ਕਿ ਕਿਸਾਨ ਨੂੰ ਕੀ ਚਾਹੀਦਾ। ਜਿਸ ਵਿਅਕਤੀ ਦੀ ਮੰਗ ਹੈ, ਉਸ ਨੂੰ, ਉਹਦੀ ਸੋਚ ਨੂੰ, ਉਹਦੀ ਮੰਗ ਨੂੰ ਦਰਕਨਾਰ ਕਰਕੇ ਉਹਨੂੰ ਕਹੀਏ ਵੀ ਤੈਨੂੰ ਆਹ ਨਹੀਂ ਆਹ ਚਾਹੀਦਾ, ਤੇ ਇਹ ਤਾਂ ਕੋਈ ਗੱਲ ਨਾ ਹੋਈ। ਇਹ ਭਾਰਤੀ ਜਨਤਾ ਪਾਰਟੀ ਥੋੜੀ ਤੈਅ ਕਰੇਗੀ ਕਿ ਉਹਨਾਂ ਨੂੰ ਕੀ ਚਾਹੀਦਾ ਹੈ, ਕਿਸਾਨਾਂ ਨੂੰ ਕੀ ਚਾਹੀਦਾ। ਕਿਸਾਨ ਤੈਅ ਕਰੇਗਾ ਕਿ ਉਹਨੂੰ ਕੀ ਚਾਹੀਦਾ। ਉਹਨੂੰ ਚਾਹੀਦੀ ਹੈ ਲੀਗਲ ਗਰੰਟੀ MSP ਦੀ। ਉਹਦੇ ਬਾਰੇ ਗੱਲ ਨਹੀਂ ਕਰਦੇ, ਉਹਦੇ ਤੇ ਕੋਈ ਧਿਆਨ ਨਹੀਂ, ਉਹਦੇ ਬਾਰੇ ਜ਼ਿਕਰ ਹੀ ਨਹੀਂ। ਫਿਰ ਇਹ ਕਹਿੰਦੇ ਜੀ ਅਸੀਂ ਤਾਂ ਬਹੁਤ ਕੁਝ ਦੇਣ ਆਏ ਸੀ। ਦੇਣ, ਤੁਸੀਂ ਦੇਖੋ ਗੱਲ ਇਹ ਹੈ ਵੀ ਪਤਾ ਨਹੀਂ ਕਿਹੜੇ ਵੇਲੇ ਆ ਗਏ ਤੇ ਕਿਹੜੇ ਵੇਲੇ ਆ ਕੇ ਮੁੜ ਗਏ। ਮਸਲਾ ਤਾਂ ਇਹ ਹੈ ਵੀ ਜੇ ਦਿੱਤਾ, ਜੇ ਦੇਣ ਦਾ ਕੋਈ ਇਰਾਦਾ, ਨੀਅਤ ਹੁੰਦੀ, ਉਹ ਦਿੱਲੀ ਬੈਠ ਕੇ ਅਨਾਉਂਸਮੈਂਟ ਕੀਤੀ ਜਾ ਸਕਦੀ। ਸਰਕਾਰ ਕਿਉਂ ਨਹੀਂ ਕਰ ਸਕਦੀ? ਕੀ ਨਹੀਂ ਹੈ ਸਰਕਾਰ ਕੋਲੇ? ਸਰਕਾਰ ਕੋਲੇ ਕਿਹੜਾ ਪਲੇਟਫਾਰਮ ਨਹੀਂ ਹੈ? ਸਰਕਾਰ ਕੋਲ ਕਿਹੜਾ ਟੀਵੀ ਚੈਨਲ ਨਹੀਂ ਹੈ? ਉੱਥੇ ਬੈਠ ਕੇ ਪ੍ਰੈਸ ਕਾਨਫਰੰਸ ਕਰ ਦੇਣ ਮੋਦੀ ਸਾਹਿਬ, ਨੋਟੀਫਿਕੇਸ਼ਨ ਜਾਰੀ ਕਰ ਦੇਣ, ਗੱਲ ਕਿੱਡੀ ਕੁ ਹੈ? ਇਹ ਤਾਂ ਐਵੇਂ ਫਾਲਤੂ ਗੱਲਾਂ, ਅਸੀਂ ਦੇਣ ਆਏ ਸੀ, ਫਿਰ ਤੁਸੀਂ ਲਿਆ ਨਹੀਂ, ਫਿਰ ਤੁਸੀਂ ਮੋੜਤਾ। ਮਤਲਬ ਇਹ ਤਾਂ ਐਵੇਂ ਟਿੰਡ 'ਚ ਗੰਨਾ ਪਾਉਣ ਵਾਲੀ ਗੱਲ ਹੈ। ਇਹ ਦੇਖੋ, ਇਹ ਗੁੰਮਰਾਹਕੁਨ ਪ੍ਰਚਾਰ ਜਿਹੜਾ ਬਹੁਤ ਸਾਲ ਤੋਂ ਦੇਖਦੇ ਆ ਰਹੇ ਆ। ਇਹੀ ਕਾਰਨ ਹੈ ਕਿ ਜਿਹੜਾ ਦੇਸ਼ ਦੇ ਵਿੱਚ ਨਾ ਇੱਕ ਰੋਸ ਦਾ ਮਾਹੌਲ ਬਣਿਆ ਹੈ ਔਰ ਬਣਦਾ ਵੱਧਦਾ ਜਾ ਰਿਹਾ ਹੈ। ਇਹ ਮੈਂ ਇਸ ਗੱਲ ਨੂੰ ਚੰਗਾ ਨਹੀਂ ਸਮਝਦਾ। ਕਿਸੇ ਵੀ ਸਰਕਾਰ ਦੇ ਪ੍ਰਤੀ ਜੇ ਰੋਸ ਦਾ ਮਾਹੌਲ ਪੈਦਾ ਹੁੰਦਾ, ਉਹ ਸਾਰੀਆਂ ਸਿਆਸੀ ਜਮਾਤਾਂ ਜਿਹੜੀਆਂ, ਮੈਂ ਸਮਝਦਾ ਕਿ ਉਹਦਾ ਕਿਤੇ ਨਾ ਕਿਤੇ ਨਿਸ਼ਾਨਾ ਬਣਦੀਆਂ।
ਆਪਾਂ ਜਵਾਬ ਲੈ ਲੈਂਦੇ ਹਾਂ ਕੰਵਰਬੀਰ ਜੀ। ਬਿਲਕੁਲ ਅਹਿਮ ਮੁੱਦੇ ਤੇ ਗੱਲ ਕਰ ਰਹੇ ਹੈ ਧਾਲੀਵਾਲ ਸਾਹਿਬ।
ਸਿਆਸੀ ਮਾਹੌਲ ਗੰਦਲਾ ਹੁੰਦਾ।
ਧਾਲੀਵਾਲ ਸਾਹਿਬ, ਇਹ ਕਹੇ ਜੇ ਕਾਨੂੰਨੀ ਗਰੰਟੀ ਦੀ, ਫਸਲਾਂ ਦੀ ਕਾਨੂੰਨੀ ਗਰੰਟੀ ਦੇ ਉੱਤੇ ਕਹਿੰਦੇ ਇੱਕੋ ਗੱਲ ਦੇ ਉੱਤੇ ਸਹਿਮਤੀ ਹੋ ਜੇ ਤਾਂ ਬਹੁਤ ਸਾਰੇ ਮਾਮਲੇ ਨਿਬੜ ਸਕਦੇ, ਕਹਿੰਦੇ ਕਿਉਂ ਨਹੀਂ ਸਹਿਮਤੀ ਹੁੰਦੀ? ਕਾਨੂੰਨੀ ਗਰੰਟੀ ਦੀ ਗੱਲ ਕਰ ਰਹੇ ਨੇ। ਰਾਹੁਲ ਗਾਂਧੀ ਨੇ ਵੀ ਕਿਹਾ ਕਿ ਅਸੀਂ ਤੁਹਾਡੇ ਲਈ ਕਾਨੂੰਨੀ ਗਰੰਟੀ ਦੀ ਲੜਾਈ ਲੜਾਂਗੇ।
ਦੇਖੋ, ਪਹਿਲੀ ਚੀਜ਼ ਤਾਂ ਜਦੋਂ ਉਹਨਾਂ ਨੇ, ਆਪਾਂ ਇਸ ਗੱਲ ਦਾ ਵਿਸ਼ਲੇਸ਼ਣ ਕਰ ਲਈਏ ਕਿ ਰਾਹੁਲ ਗਾਂਧੀ ਜੀ ਕੋਲੇ ਕਿਉਂ ਗਏ ਸੀ। ਉਹ ਗਏ ਸੀ ਕਿ ਭਾਈ ਆਹ ਜਿਹੜੀ ਕਾਨੂੰਨੀ ਗਰੰਟੀ ਤੁਸੀਂ ਆਪਦੇ ਮੈਨੀਫੈਸਟੋ 'ਚ ਗੱਲ ਕੀਤੀ ਸੀ, ਤੁਸੀਂ ਲਾਗੂ ਕਰਾਓ ਆਪਦੇ ਰਾਜਾਂ 'ਚ। ਤੋ ਇਹ ਸਾਨੂੰ ਮੱਤ ਦੇਣ ਦੀ ਬਜਾਏ ਪਹਿਲਾਂ ਇਹ ਆਪਦੇ ਜਿਹੜੇ ਇਹਨਾਂ ਦੇ ਰਾਜ ਹੈ, ਹਿਮਾਚਲ ਹੈ, ਤਾਮਿਲਨਾਡੂ ਹੈ, ਜਿੱਥੇ ਜਿੱਥੇ ਵੀ ਗੰਢ ਜੋੜ ਹੈ ਇਹਨਾਂ ਦਾ, ਜਿੱਥੇ ਉਹ ਆਪਦਾ ਵੈਸਟ ਬੰਗਾਲ ਹੈ, ਉਹ ਸਾਰੇ ਕਿਤੇ ਪਹਿਲਾਂ ਲਾਗੂ ਕਰਕੇ ਦਿਖਾ ਦੇਣ, ਫਾਰਮੂਲਾ ਦੇ ਦੇਣ, ਉਹ 'ਚ ਕਿਹੜੀ ਗੱਲ ਹੈ? ਤਾਂ ਉਹ ਜਿਵੇਂ 23 ਫਸਲਾਂ ਦੀ ਇੱਥੇ ਆਪਣੇ ਮੈਨੀਫੈਸਟੋ 'ਚ ਲਿਖ ਕੇ ਆਏ ਆ, ਤੁਸੀਂ ਕਿਉਂ ਨਹੀਂ ਪੰਜਾਬ ਸਰਕਾਰ ਨੂੰ ਘੇਰਦੇ?
ਤੁਸੀਂ ਪਹਿਲ ਕਰ ਲਓ ਨਾ, ਇਹ ਉਹ ਗਏ ਆ ਤੁਹਾਡੇ ਕੋਲੇ, ਤੁਸੀਂ ਪਹਿਲ ਕਰ ਲਓ। ਔਰ ਗਏ ਕੌਣ? ਪੰਜਾਬ ਦੇ ਕਿਸਾਨ, ਜਿਨ੍ਹਾਂ ਨੇ 23 ਫਸਲਾਂ ਦੇ ਵਿੱਚੋਂ ਸਿਰਫ 5 ਉਗਾਉਣੀਆਂ ਤੇ ਉਹਨਾਂ ਦੀ ਸਰਕਾਰੀ ਖਰੀਦ ਚਾਹੀਦੀ ਉਹਨਾਂ ਨੂੰ। ਉਹ ਬਾਕੀ ਦੇਸ਼ ਦੇ ਕਿਸਾਨ ਨੂੰ ਚਾਹੀਦੀ ਹੈ ਨਹੀਂ ਚਾਹੀਦੀ, ਉਹ ਦੇਖਣਗੇ। ਉਹ ਪੰਜਾਬ ਦੇ ਕਿਸਾਨ ਥੋੜੀ ਤੈਅ ਕਰਨਗੇ ਕਿ ਬਾਕੀ ਦੇਸ਼ ਦੇ ਕਿਸਾਨਾਂ ਨੂੰ ਬਦੋ ਬਦੀ ਦੇ ਦਿਓ। ਮਤਲਬ ਅਸੀਂ ਤਾਂ ਬਦੋ ਬਦੀ ਦਵਾਉਣਾ, ਜੋ ਵੀ ਦਵਾਉਣਾ, ਸਾਨੂੰ ਜੋ ਮਿਲਦਾ ਅਸੀਂ ਮੰਗਿਆ ਹੀ ਨਹੀਂ। ਤੇ ਇਹ ਤਾਂ ਜਿਹੜੀ ਜਿੱਦ ਹੈ, ਇਸ ਜਿੱਦ ਨੂੰ ਨਹੀਂ ਹੁਣ ਆਪਾਂ ਲੋਕਾਂ ਦੇ ਭਲੇ ਲਈ ਕੰਮ ਕਰਨਾ, ਪੰਜਾਬ ਦੇ ਭਲੇ ਲਈ ਕੰਮ ਕਰਨਾ। ਤੁਸੀਂ ਜੇ ਤੁਹਾਨੂੰ ਲੱਗਦਾ,
ਸਰ ਧਾਲੀਵਾਲ ਸਾਹਿਬ,
ਇਹ ਸਿਰਫ ਮਸਲੇ ਸ਼ਾਂਤ ਕਰਨ ਲਈ ਮਸਲੇ ਹੱਲ ਨਹੀਂ ਹੁੰਦੇ, ਲੋਕਾਂ ਦੀ ਭਲਾਈ ਲਈ ਮਸਲੇ ਹੱਲ ਕਰਨਾ ਰਾਜਨੀਤੀ ਹੈ। ਤਾਂ ਪੰਜਾਬ ਦੀ ਭਲਾਈ ਲਈ ਪੰਜਾਬ ਨੂੰ 5 ਬਦਲਵੀਆਂ ਫਸਲਾਂ ਦੀ ਸਰਕਾਰੀ ਖਰੀਦ ਚਾਹੀਦੀ ਹੈ, ਪੰਜਾਬ ਨੂੰ ਜਿਹੜਾ ਹੈਗਾ ਫਸਲ ਬੀਮਾ ਯੋਜਨਾ ਚਾਹੀਦੀ ਹੈ, ਪੰਜਾਬ ਦੇ ਕਿਸਾਨ ਨੂੰ
ਧਾਲੀਵਾਲ ਸਾਹਿਬ, ਮੈਂ ਧਾਲੀਵਾਲ ਸਾਹਿਬ ਇੱਕ ਸਵਾਲ ਸਰ, ਉਹਦੇ ਤੇ ਮੁੱਦਾ ਸਰ, ਇੱਕ ਮੁੱਦਾ ਉਹਦੇ 'ਚ ਹੋਰ ਤੁਹਾਡੇ ਨਾਲ, ਇੱਕ ਮੁੱਦਾ ਤੁਹਾਡੇ ਨਾਲ ਹੋਰ ਜੁੜਦਾ ਜਾ ਕੇ।
ਸਨਮਾਨ ਨਿਧੀ ਚਾਹੀਦੀ ਹੈ।
ਦੇਖੋ, ਜਿਹੜੇ ਕਿਸਾਨ ਹੈ ਉਹ ਕਹਿ ਰਹੇ ਕਿ ਸਾਨੂੰ ਦੇਸ਼ ਦੇ ਵੱਖ ਹਿੱਸਿਆਂ ਨਾਲੋਂ ਨਿਖੇੜ ਕੇ ਨਹੀਂ ਦੇਖਿਆ ਜਾਂਦਾ। ਗੁਆਂਢ 'ਚ ਹਰਿਆਣਾ ਹੈ, ਹੁਣ ਹਰਿਆਣਾ ਦਾ ਮੈਂ ਦੇਖ ਰਿਹਾ ਸੀਗਾ ਸੁਰਜੇਵਾਲਾ ਜਿਹੜੇ ਕਾਂਗਰਸ ਦੇ ਆਗੂ ਹੈ, ਰਾਜ ਸਭਾ 'ਚੋਂ ਗੱਲ ਕਰ ਰਹੇ ਆ ਕਿਸਾਨਾਂ ਦੀ। ਇੱਧਰ ਲੋਕ ਸਭਾ 'ਚ ਚਰਨ ਸਿੰਘ ਚੰਨੀ ਨੇ ਚਲੋ ਹੋਰ ਮੁੱਦਿਆਂ ਤੇ ਵੀ ਗੱਲਾਂ ਕੀਤੀਆਂ, ਕਿਸਾਨੀ ਮੁੱਦੇ ਦਾ ਵੀ ਜ਼ਿਕਰ ਕੀਤਾ।
ਚਲੋ ਮੈਂ ਇਹ ਤੇ ਆਪਾਂ ਕਰ ਲੈਂਦੇ ਹਾਂ।
ਸੋ ਦੂਜੇ ਸੂਬਿਆਂ 'ਚ ਵੀ ਇਹ ਕੇਂਦਰ ਨੇ ਦੇਖਣਾ ਨਾ, ਪੰਜਾਬ ਇਕੱਲਾ ਤਾਂ ਖੇਤੀ ਕਰਦਾ ਨਹੀਂ ਜੀ।
ਚਲੋ ਹੁਣ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜੀ, ਹਰਿਆਣੇ 'ਚ MSP ਵੀ ਹੈਗੀ ਆ, 14 ਫਸਲਾਂ ਦੀ ਗਾਰੰਟੀ ਭਾਵ ਅੰਤਰ ਸਕੀਮ ਵੀ ਹੈਗੀ ਆ। ਸਿਰਫ 5-7 ਫਸਲਾਂ ਦੀ ਜਿਹੜੇ ਉੱਥੇ ਹੁੰਦੀਆਂ ਨਹੀਂ, ਉਹਨਾਂ ਦੀ ਭਾਵ ਅੰਤਰ ਸਕੀਮ ਹੈ ਨਹੀਂ ਗੀ। ਹੋਰ ਉੱਥੇ ਉਦੋਂ ਵੱਧ ਲੀਗਲ ਗਾਰੰਟੀ ਕੀ ਕਰ ਦੋਗੇ? ਉਦੋਂ ਵੱਧ ਉੱਥੇ ਕੀ ਕਰ ਦਿਓਗੇ? ਜਦੋਂ ਉਹਨਾਂ ਨੂੰ ਤੁਸੀਂ ਪੁੱਛਦੇ ਆ ਵੀ ਭਾਈ ਕੀ ਹੈ, ਉਹ ਕਹਿੰਦੇ ਅਸੀਂ ਦੇਸ਼ 'ਚ ਲੀਗਲ ਗਾਰੰਟੀ ਕਰਾਉਣੀ ਹੈ। ਹੁਣ ਉਹ ਐਂ ਪੰਜਾਬ ਦੀ ਹੈ, ਪੰਜਾਬ 'ਚ MSP ਵੀ ਹੈਗੀ ਹੈ, 5 ਲੀਗਲ ਜਿਹੜੀਆਂ ਫਸਲਾਂ ਹੋਰ ਹੋ ਸਕਦੀਆਂ ਉਹਨਾਂ ਦੀ ਸਰਕਾਰੀ ਖਰੀਦ ਆਉਂਦੀ ਹੈ।
ਓਕੇ, ਚਲੋ ਆਪਾਂ ਜਵਾਬ ਲੈ ਲਈਏ ਸਮੇਂ ਦੇ ਲਿਹਾਜ਼ ਨਾਲ।
ਜਦੋਂ ਤੁਸੀਂ ਪੁੱਛੋਗੇ ਅਸੀਂ ਦੇਸ਼ ਦਿਆਂ ਨੂੰ ਕਰਾਉਣਾ, ਉਹ ਦੇਸ਼ ਦਾ ਕਿਸਾਨ ਮੰਗੂਗਾ ਨਾ, ਤੁਸੀਂ ਕਿਉਂ ਇੰਡੀ ਗੰਢ ਜੋੜ ਦਾ ਪਲੇਟਫਾਰਮ ਬਣੇ ਆ?
ਧਾਲੀਵਾਲ ਸਾਹਿਬ, thank you very much.
ਤਾਂ ਇਹ ਸਾਰਾ ਜਿਹੜਾ ਮੈਂ ਪਹਿਲਾਂ ਵੀ ਇਹ ਗੱਲ ਰੱਖਿਆ, ਪ੍ਰਾਯੋਜਿਤ ਹੈ, ਸਪਾਂਸਰਡ ਹੈ, ਔਰ ਇੰਡੀ ਗੰਢ ਜੋੜ ਨੂੰ ਇੱਕ ਪਲੇਟਫਾਰਮ ਮਿਲ ਗਿਆ ਸਰਕਾਰ ਦੇ ਖਿਲਾਫ ਬੋਲਣ ਦਾ, ਔਰ ਉਹ ਲਗਾਤਾਰ ਕੰਟੀਨਿਊ ਕਰਨਾ।
Okay okay, ਆਪਾਂ ਜਵਾਬ ਲੈ ਲਈਏ, ਜਵਾਬ ਲੈ ਲਈਏ, ਬਿਲਕੁਲ ਆਪਣੇ ਸਮੇਂ ਦੀ ਮਜਬੂਰੀ ਹੈ। ਕੰਵਰ ਜੀ, ਦਿਓਗੇ ਜਵਾਬ? ਇਹ ਕਹਿੰਦੇ ਤਾਂ ਗੱਠਜੋੜ ਨੂੰ ਇੱਕ ਪਲੇਟਫਾਰਮ ਮਿਲ ਗਿਆ, ਮੰਗਾਂ ਦੀ ਕੋਈ ਗੱਲ ਨਹੀਂ, ਪੰਜ ਮੰਗਾਂ ਫਸਲਾਂ ਦੇ ਉੱਤੇ ਤਾਂ ਪਹਿਲਾਂ ਹੀ ਤਿਆਰ ਸੀ ਕੇਂਦਰ ਦੇਣ ਨੂੰ, ਉਹ ਤਾਂ ਗੱਲ ਨਹੀਂ ਕਰਦੇ, ਆਪਾਂ ਪੂਰੇ ਦੇਸ਼ ਨੂੰ ਜੱਫਾ ਪਾਉਂਦੇ ਆ। ਉਹ ਕਹਿੰਦੇ ਪੰਜਾਬ ਦੀ ਗੱਲ ਕਰੋ ਨਾ।
ਵੇਖੋ, ਗੱਲ ਇਹ ਹੈ ਕਿ ਤੁਹਾਡੇ ਪ੍ਰੋਗਰਾਮ ਦਾ ਨਾਂ ਹੈ NAZARIYA, ਤੇ ਇਸ ਤੁਹਾਡੇ ਪ੍ਰੋਗਰਾਮ ਦੇ ਜ਼ਰੀਏ ਭਾਰਤੀ ਜਨਤਾ ਪਾਰਟੀ ਦਾ ਵੱਖਵਾਦੀ NAZARIYA ਪੇਸ਼ ਕਰਨ ਲਈ ਇੱਥੇ ਧਾਲੀਵਾਲ ਸਾਹਿਬ ਬੈਠੇ ਆ, ਦੇਸ਼ ਦੇਖ ਰਿਹਾ ਹੈ। ਅੱਜ ਇਹਨਾਂ ਨੇ ਹੁਣ ਜਿਹੜੀ ਗੱਲ ਕੀਤੀ ਪੰਜਾਬ ਦਾ ਕਿਸਾਨ, ਫਲਾਣੇ ਦਾ, ਹਰਿਆਣੇ ਦਾ, ਰਾਜਸਥਾਨ ਦਾ, ਯੂਪੀ ਦਾ, ਹੋਰ ਪਤਾ ਨਹੀਂ ਕਿੱਥੋਂ ਕਿੱਥੋਂ ਦੇ, ਇਹ ਕਿਸਾਨਾਂ ਨੂੰ ਵੀ ਵੱਖਰੇ ਕਰੀ ਜਾਂਦੇ ਆ। ਕਿਉਂ ਨਾ ਬਈ ਇਹ ਇਕੱਠੇ ਹੋ ਕੇ ਗੱਲ ਕਰਨ, ਤੁਹਾਨੂੰ ਕੀ ਤਕਲੀਫ ਹੈ? ਇਹ ਦੇਸ਼ ਇੱਕ ਫੈਡਰਲ ਢਾਂਚਾ ਹੈ, ਇਸ ਦੇਸ਼ ਦੇ ਹਰ ਬੰਦੇ ਦਾ ਹੱਕ ਤੇ ਫਰਜ਼ ਬਣਦਾ ਇੱਕ ਦੂਜੇ ਦਾ ਹੱਥ ਫੜ ਕੇ ਗਾਂਹ ਵਧੇ। ਇਹਦੇ ਵਿੱਚ ਹੁਣ ਇਹਨਾਂ ਨੇ ਨਵੀਂ ਗੱਲ ਤੋਰ ਲਈ ਵੀ ਇਹ ਪੰਜਾਬ ਦਾ ਕਿਸਾਨ ਹੈ, ਇਹ ਇੱਥੋਂ ਦਾ ਕਿਸਾਨ ਹੈ। ਇਹੀ ਤਾਂ ਸਾਨੂੰ ਤਕਲੀਫ ਹੈ। ਇਸੇ ਗੱਲ ਦੇ ਤਾਂ ਅੱਜ ਇਸੇ ਗੱਲ ਦੀ ਇਹਨਾਂ ਨੂੰ ਰਿਜ਼ੈਂਟਮੈਂਟ ਝੱਲਣੀ ਪੈ ਰਹੀ ਹੈ ਕਿ ਇਹ ਇੱਥੋਂ ਦਾ, ਉਹ ਉੱਥੋਂ ਦਾ। ਕਿਉਂ ਨਾ ਸਾਰਿਆਂ ਦੇ ਹੱਕਾਂ ਤੇ ਹਿੱਤਾਂ ਦੀ ਗੱਲ ਕੀਤੀ ਜਾਵੇ, ਇਹਨਾਂ ਨੂੰ ਤਕਲੀਫ ਕਿਸ ਗੱਲ ਦੀ ਹੈ? ਫਿਰ ਉਸ ਤੋਂ ਬਾਅਦ ਦੂਸਰੀ ਗੱਲ ਆ ਜਿਹੜੀ ਮਤਲਬ ਇਹ ਜਿਹੜਾ ਮੈਂ ਇਸ ਗੱਲੋਂ ਬੜਾ ਹੈਰਾਨ ਆ ਵੀ ਇਸ ਤਰ੍ਹਾਂ ਦੀ ਗੱਲ ਇੱਕ ਸਿਆਸੀ ਵਿਅਕਤੀ ਕਿਵੇਂ ਕਰ ਸਕਦਾ, ਜਿਹਨੇ ਜਿਹੜੀ ਨੈਸ਼ਨਲ ਪਾਰਟੀ ਹੋਵੇ, ਦੇਸ਼ ਦੇ ਉੱਤੇ ਰਾਜ ਕਰਨ ਦਾ ਉਹਨਾਂ ਦਾ ਇੱਕ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੋਵੇ, ਤੇ ਉਹ ਇਹ ਗੱਲ ਕਹੇ ਕਿ ਇੱਥੋਂ ਦੇ ਜਾਂ ਉੱਥੋਂ ਦੇ ਕਿਸਾਨ ਨਹੀਂ।
ਆਪਾਂ ਜਵਾਬ ਲੈਂਦੇ ਹਾਂ, ਬਿਲਕੁਲ ਹਰਪ੍ਰੀਤ ਜੀ ਜਵਾਬ ਲੈ ਲਈਏ। ਧਾਲੀਵਾਲ ਸਾਹਿਬ ਕਹਿੰਦੇ ਕਿ ਰਾਜਸੀ ਪਾਰਟੀ ਵਿੱਚ ਰਾਜਸੀ ਆਗੂ ਹੋਣਾ, ਉਹ ਸਾਰੇ ਦੇਸ਼ ਨੂੰ ਛੱਡ ਕੇ ਆਪਾਂ ਇੱਕ ਸੂਬੇ ਦੀ ਗੱਲ ਕਿਵੇਂ ਕਰ ਸਕਦੇ ਹਾਂ? ਕੋਈ ਫੈਡਰਲ ਸਿਸਟਮ ਹੈ, ਸਾਰੇ ਦੇਸ਼ ਦੇ ਕਿਸਾਨ ਹੀ ਖੇਤੀ ਕਰਦੇ ਨੇ, ਆਪਾਂ ਪੰਜਾਬ ਦੀ ਗੱਲ ਕਿਉਂ ਕਰਦੇ ਹਾਂ ਇਕੱਲੇ?
ਤੁਸੀਂ ਵੀ ਫੈਡਰਲ ਸਿਸਟਮ ਦੀ ਗੱਲ ਕੀਤੀ ਔਰ ਮੈਨੂੰ ਹਮੇਸ਼ਾ ਦੁਹਾਈ ਫੈਡਰਲ ਸਿਸਟਮ ਦੀ ਦਿੱਤੀ ਜਾਂਦੀ ਹੈ ਸਿੱਧੂ ਸਾਹਿਬ। ਅੱਜ ਵੱਖਵਾਦੀ ਤੱਕ ਕਹਿਤਾ ਹਰਪ੍ਰੀਤ ਜੀ ਨੇ। ਵੈਸੇ ਮੈਂ ਇਹਨਾਂ ਨੂੰ ਯਾਦ ਕਰਾ ਦਿੰਦਾ, ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਜਾਤੀ ਵੰਡ, ਜਾਤੀ ਜਨਗਣਨਾ, ਟੋਟਲ ਦੇਸ਼ ਨੂੰ ਵੰਡਣ ਦਾ ਪੂਰਾ ਪੂਰਾ ਨਕਸ਼ਾ ਦਿੱਤਾ ਹੋਇਆ, ਉਹ ਆਪਦਾ ਮੈਨੀਫੈਸਟੋ ਪੜ੍ਹ ਲਓ।
ਬਿਲਕੁਲ ਨਹੀਂ, ਬਿਲਕੁਲ ਨਹੀਂ,
ਔਰ ਮੈਂ ਫੈਡਰਲ ਸਿਸਟਮ ਨਹੀਂ ਦਿੱਤਾ ਹੈਗਾ ਸਰ, ਜਾਤੀ ਜਨਗਣਨਾ ਕਰਾਵਾਂਗੇ, ਰਾਹੁਲ ਗਾਂਧੀ ਜੀ ਨੇ ਕਿਹਾ, ਸੈਮ ਪਿਤਰੋਦਾ ਜੀ ਨੇ ਕਿਹਾ, ਤੁਹਾਡੇ ਮੈਨੀਫੈਸਟੋ ਦਰਜ ਹੈ, ਮੈਂ ਤੁਹਾਨੂੰ ਕਲਾਸ ਦੇ ਦਿੰਦਾ।
ਨਾ, ਇੱਦਾਂ ਬਿਲਕੁਲ ਨਹੀਂ ਹੈ। ਹਾਂ, ਜਾਤੀਗਤ ਜਨਗਣਨਾ ਸੁਣੋ ਫਿਰ, ਹੁਣ ਜੇ ਤੁਸੀਂ ਗੱਲ ਛੇੜਤੀ ਹੈ ਤੇ ਗੱਲ ਸੁਣ ਲਓ।
ਹਾਂ,
ਇਹ ਤਾਂ
ਤੇ
ਆਪਣੇ ਕੋਲ ਸਮੇਂ ਦੀ ਮਜਬੂਰੀ ਹੈ,
ਵੈਸੇ ਤੁਸੀਂ
ਜਾਤੀਵਾਦ ਤੁਸੀਂ ਫੈਲਾ ਰਹੇ ਹੋ,
ਸੰਖੇਪ ਚ ਕਮੈਂਟ ਆਪਾਂ ਨੂੰ ਸਮੇਟਣੀ ਪੈਣੀ ਹੈ
ਜ਼ਰੂਰੀ ਦੀ ਗੱਲ ਕੀਤੀ ਹੈ, ਤੁਹਾਨੂੰ
ਜਾਤੀਵਾਦ ਫੈਲਾ
ਬਹਿਸ।
ਜਵਾਬ ਲੈ ਲਓ ਫਿਰ ਇਹਦਾ,
ਰਹੇ ਹੋ, ਵੱਖਵਾਦ ਫੈਲਾ ਰਹੇ ਹੋ। ਕੱਲ ਤੁਹਾਡਾ ਜਿਹੜਾ ਵੱਖਵਾਦ ਏਜੰਡਾ ਵੀ ਸਾਹਮਣੇ ਆ ਗਿਆ ਨਾ।
ਜਵਾਬ ਲੈ ਲਓ ਯਾਰ, ਇਹ ਗੱਲ ਹੈ।
ਹਾਂ ਹਾਂ ਹਾਂ, ਬੋਲੋ ਪਲੀਜ਼ ਪਲੀਜ਼ ਪਲੀਜ਼।
ਮੈਂ ਦੱਸ ਦਿੰਦਾ, ਜਿਹੜੀ ਜਾਤੀਗਤ ਜਨਗਣਨਾ ਹੈ ਨਾ, ਉਹ ਕਰਵਾਉਣ ਦੇ ਲਈ ਇਨੀਸ਼ੀਏਟ ਕਾਂਗਰਸ ਨੇ ਇਸ ਕਰਕੇ ਕੀਤਾ ਕਿ ਜਿਹੜੀ ਜਿਹੜੀ ਵੀ ਕੋਈ ਕਮਿਊਨਿਟੀ ਅਗਰ ਜੋ ਵੀ ਸਟਰੈਂਥ ਰੱਖਦੀ ਹੈ, ਉਹਨਾਂ ਨੂੰ ਉਸ ਮੁਤਾਬਕ ਰਿਪਰੈਜ਼ੈਂਟੇਸ਼ਨ ਮਿਲੇ।
ਚਲੋ ਆਪਾਂ ਕਿਸਾਨੀ ਦੇ ਮੁੱਦੇ ਤੇ
ਇਹਦੇ ਚ ਵੱਖਵਾਦ ਦੀ ਗੱਲ ਕੋਈ ਨਹੀਂ,
Exactly
ਬਹਿਸ ਨੂੰ ਸਮੇਟਣਾ ਚਾਹੁੰਦੇ ਹਾਂ, ਆਪਾਂ ਦੂਜੇ ਪਾਸੇ ਨਾ ਚੱਲੀਏ।
ਇਹ ਤਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਹੈ। ਇਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਹੈ, ਜਿਹੜੀ ਤੁਹਾਨੂੰ
ਹੁਣ ਮੇਰੀ ਗੱਲ ਵੀ ਸੁਣ ਲਓ, ਮੇਰੀ
ਧਾਲੀਵਾਲ ਸਾਹਿਬ,
ਮਜਬੂਰੀ ਹੈ।
ਗੱਲ ਵੀ ਸੁਣ ਲਓ।
ਲੰਬਾ ਮੁੱਦਾ ਹੈ, ਉਹਦੇ ਤੇ ਪੂਰੀ ਬਹਿਸ ਵੱਖਰੀ ਚਾਹੀਦੀ ਹੈ।
ਨਾ ਨਾ, ਇੱਥੇ ਤੇ ਮੈਂ ਇਸੇ ਮੁਤਾਬਕ ਦੱਸ ਦਿੰਦਾ ਜੀ, ਹਰ ਰਾਜ ਦੇ ਵਿੱਚ ਵੱਖ-ਵੱਖ ਫਸਲ ਹੁੰਦੀ ਹੈ, ਉਹਨਾਂ ਦਾ ਆਪਦਾ ਆਪਦਾ ਏਜੰਡਾ। ਇਹ ਕਿਸੇ ਨੂੰ ਵੰਡਣ ਦੀ ਗੱਲ ਨਹੀਂ, ਸਭ ਦੀ ਨੁਮਾਇੰਦਗੀ ਲਈ ਕੇਂਦਰ ਨੇ ਕੰਮ ਕਰਨਾ। ਸੋ ਪੰਜਾਬ ਦੇ ਵਿੱਚ ਜੋ ਚਾਹੀਦਾ ਉਹਦੇ ਮੁਤਾਬਕ
ਚਲੋ ਮਿਹਰਬਾਨੀ,
ਨਹੀਂ ਕਰ ਨਹੀਂ ਨਾ ਰਿਹਾ ਕੇਂਦਰ, ਕੇਂਦਰ ਕਰ ਨਹੀਂ ਰਿਹਾ।
ਕੇਂਦਰ ਦੇਣ ਨੂੰ ਤਿਆਰ ਹੈ, ਕੇਂਦਰ ਦੇਣ ਨੂੰ ਤਿਆਰ ਹੈ, ਸਰਕਾਰੀ ਫਸਲਾਂ ਦੇਣ ਨੂੰ ਤਿਆਰ ਹੈ।
ਅਫਸੋਸ ਇਸ ਗੱਲ ਦਾ, ਅਫਸੋਸ ਇਸ ਗੱਲ ਦਾ, ਕੇਂਦਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਿਹਾ, ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਨਕਰ ਹੋ ਕੇ ਦੇਸ਼ ਨੂੰ ਵੰਡਣ ਦਾ ਕੰਮ ਕੇਂਦਰ ਸਰਕਾਰ ਕਰ ਰਹੀ ਹੈ, ਜਿਹੜੀ ਅੱਜ ਤੱਕ ਕਦੇ ਕਿਸੇ ਕੇਂਦਰ ਸਰਕਾਰ ਨੇ ਨਹੀਂ ਕੀਤੀ।
ਕੱਲ ਮੁੱਖ ਮੰਤਰੀ ਸਾਹਿਬ ਨੂੰ ਕਿਹਨੇ ਰੋਕਿਆ? ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਨੂੰ ਨੀਤੀ ਆਯੋਗ 'ਚ ਜਾਣ ਤੋਂ ਕਿਹਨੇ ਰੋਕਿਆ?
ਅਫਸੋਸ ਇਸ ਗੱਲ ਦਾ ਕਿ ਕੇਂਦਰ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ
ਹਰਪ੍ਰੀਤ ਜੀ, ਹਰਪ੍ਰੀਤ ਜੀ, ਮੁੱਖ ਮੰਤਰੀ ਸਾਹਿਬ ਨੂੰ ਕਿਹਨੇ
ਸਮਾਂ ਇਜਾਜ਼ਤ ਨਹੀਂ ਦੇ ਰਿਹਾ ਧਾਲੀਵਾਲ
ਭੱਜ ਕੇ
ਰੋਕਿਆ?
ਸਾਹਿਬ।
ਇਸ ਦੇਸ਼ ਨੂੰ ਵੰਡਣ ਦੇ ਪਾਸੇ ਤੁਰ
Kanwar
ਮੁੱਖ ਮੰਤਰੀ ਸਾਹਿਬ
ਪਈ ਹੈ।
Harpreet ji, thank you very much, thank you very much.
ਨੂੰ ਕਿਹਨੇ ਰੋਕਿਆ ਨੀਤੀ ਆਯੋਗ 'ਚ ਜਾਣ ਨੂੰ? ਕਿਹਨੇ ਰੋਕਿਆ ਮੁੱਖ ਮੰਤਰੀ ਸਾਹਿਬ ਨੂੰ?
ਆਪਾਂ ਇਸ ਮੁੱਦੇ ਤੇ ਫੇਰ ਆਵਾਂਗੇ ਇਸ ਮੁੱਦੇ ਤੇ।
ਮੁੱਖ ਮੰਤਰੀ ਨੂੰ ਪੁੱਛੋ ਜੀ ਜਾ ਕੇ।
ਦੋਨਾਂ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਮੁੱਦਿਆਂ ਤੇ ਆਉਣ ਲਈ। ਮੁੱਦਾ ਕੌਮੀ ਪੱਧਰ ਦਾ ਬੜਾ ਵੱਡਾ। ਆਪਾਂ ਜਦੋਂ ਕਿਸਾਨੀ ਅੰਦੋਲਨ ਦੀ ਗੱਲ ਕਰਦੇ ਹਾਂ, ਕਿਸਾਨੀ ਮੰਗਾਂ ਦੀ ਗੱਲ ਕਰਦੇ ਹਾਂ, ਕਿਉਂ ਨਾ ਕਿਸਾਨਾਂ ਦੀਆਂ ਮੰਗਾਂ, ਕਾਨੂੰਨੀ ਗਰੰਟੀ ਦਾ ਮਾਮਲਾ ਹੈ, ਫਸਲਾਂ ਦੀ ਐਮਐਸਪੀ ਦਾ ਮਾਮਲਾ ਹੈ, ਉਹਨਾਂ ਮੁੱਦਿਆਂ ਤੇ ਕਦੋਂ ਹੋਏਗੀ ਸਹਿਮਤੀ? ਸੁਭਾਵਿਕ ਹੈ ਕਿ ਰਾਜਸੀ ਧਿਰਾਂ ਦਾ NAZARIYA ਵੱਖਰੋ ਵੱਖਰਾ। ਆਪਾਂ ਇਹਨਾਂ ਮੁੱਦਿਆਂ ਤੇ ਆਉਣ ਲਈ ਆਪਾਂ ਦੋਨੇ ਮਹਿਮਾਨਾਂ ਦੇ ਧੰਨਵਾਦੀ ਔਰ ਤੁਹਾਡੇ ਵੱਲੋਂ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।